ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਆ ਹਾਲ ਹੈ ਭਾਈ ਤੇਰਾ?
ਹਾਲ ਬਸ ਠੀਕ ਹੀ ਆ ਮਾਸੜ।
ਬਈ ਇੱਕ ਹੋਰ ਹੈ ਵੀ ਇਹਦੇ ਕਾਗਜ਼ ਪੱਤਰ ਰਹਿ ਗਏ ਤੇ ਜਿਹੜੇ ਨਾ ਬਣਨੇ ਤੇ ਉਹਦਾ ਪ੍ਰੋਸੈਸ ਆ ਕੇ ਸ਼ੁਰੂ ਕਰਤਾ ਸੀ ਗੱਲ ਲੱਗਦੀ ਉਹ ਵੀ ਪਤਾ ਨਹੀਂ ਅਸੀਂ ਲਾਏ ਬੰਗਣ ਕਾਦਾ ਹਥਿਆਰ ਚੱਕ ਲੈਣੇ ਫੇਰ
ਹਾਂ, ਉਹਦਾ ਹੁਣ ਪ੍ਰੋਸੈਸ ਚੱਲਦਾ। ਹਾਂ
ਗਾਹ ਨੂੰ ਬਾਰਡਰ ਲਾਈਨ 'ਤੇ ਘੁਮਾਉਣਾ ਹੈ।
ਹਾਂ
ਘੁਮਾਉਣਾ ਨਹੀਂ। ਕਹਿੰਦੇ ਵੀ ਆਇਆ ਆਇਆ ਕਰਕੇ ਮਹਾ ਸਾਰਾ ਕੁਝ ਬਣ ਜਾਣਾ।
ਹਾਂ
ਹਾਂ।
ਚਾਹੇ ਪਾਸ ਹੋ, ਕਹਿੰਦੇ ਪਾਸਪੋਰਟ ਨਹੀਂ ਬਣਦਾ ਵਾ ਬਣਾਉਣਾ, ਪਾਸਪੋਰਟ ਹੀ ਬਣਦਾ, ਉਹਦਾ ਪ੍ਰੋਸੈਸ ਵੱਧਦਾ ਹੈ
ਹਾਂ,
ਹੂੰ
ਵੀ ਪਾਸਪੋਰਟ ਨਾਲ ਤੇ ਆਧਾਰ ਕਾਰਡ ਸੁਧਾਰ ਲੈ,
ਆਧਾਰ ਕਾਰਡ ਠੀਕ ਆ।
ਹੂੰ।
ਆਧਾਰ ਕਾਰਡ ਸਿਮਰ ਕੇ ਆਪਣਾ।
ਹਾਂ,
ਚੱਲ ਅਸੀਂ ਅੱਜ ਵੀ ਜਾ ਕੇ ਆਏ ਆ, ਕਰਤਾ ਉਹਨਾਂ ਨੇ ਸਾਰਾ ਕੁਝ ਸੈੱਟ,
ਅੱਜ
ਉਹੀ ਡਾਟਾ ਉੱਧਰ ਅਪਡੇਟ ਕਰ ਦੇਣਾ ਉਹਨੇ।
ਅਪਡੇਟ ਕਰ ਦੇਣਾ ਉਹਨਾਂ ਨੇ।
ਅੱਜ ਸਾਰਾ ਕੁਛ ਅੱਜ ਸਵੇਰ ਦੇ ਇਹੀ ਕੰਮ ਪਰ ਅਸੀਂ।
ਤੇ ਅਸੀਂ ਇਹੀ ਕੰਮ ਪਰ ਸਵੇਰ ਦੇ
ਅੱਛਾ,
ਹੂੰ।
ਵੀ ਨਾ ਫੇਰ ਜਾਏ
ਚਲ ਕੋਈ ਨਹੀਂ, ਇੱਕ ਵਾਰੀ ਫੇਰ ਜਾ ਆਉਂਗੇ।
ਚੱਲ ਸੀ ਪੇ
ਹੈਂ,
ਇੱਕ।
ਆਏ ਆ, ਹੁਣ ਗਲਤੀ ਦਾ ਪਤਾ ਲੱਗ ਗਿਆ।
ਹਾਂ,
ਗਲਤੀ ਦਾ ਪਤਾ ਲੱਗ ਗਿਆ।
ਇਹ ਗਲਤੀ ਸਾਲੀ ਬਹੁਤ ਬਰੀਕੀ ਜੀ ਤੀ।
ਬਰੀਕੀ ਦੀ
ਹਾਂ, ਇੱਕ ਅੱਖਰ ਨੇ ਤੇਰਾ ਕੰਮ ਖਰਾਬ ਕਰਤਾ।
ਹਾਂ, DWPDIP ਇਹਨੇ ਫਰਕ ਪਾਤਾ ਵਾ।
ਹਾਂ, ਨਹੀਂ, DEEP ਪੈਣਾ ਤਾ, DI ਪਾਤਾ ਨਾ ਵਿੱਚ।
ਹਾਂ, DIP ਪਾਤਾ ਉਹਨਾਂ ਨੇ।
ਤੇ ਜਿਹੜੇ ਨਾ ਇੰਗਲਿਸ਼ ਦੇ ਅੱਖਰ ਹੈ ਬਹੁਤ ਫਰਕ ਹੈ। ਹੁਣ ਉੱਥੇ ਬਾਈ ਸੱਤ ਤੇ ਮੂਹਰੇ ਖੜਾ ਦਾ, ਉਹਨੂੰ ਪੁੱਛਿਆ, ਕਹਿੰਦਾ ਵੀ ਤੇਰਾ ਫਾਦਰ ਨੇਮ, ਕਹਿੰਦਾ ਬਲਵੀਰ ਸਿੰਘ, ਕਹਿੰਦਾ BAL, ਕਹਿੰਦਾ ਬੈਨ ਵਾਲੀ ਬੀ, ਉਹ ਵੀ ਬੀ ਦਾ ਹੀ ਫਰਕ ਪੈਂਦਾ ਯਾਰ।
ਹਾਂ ਹਾਂ, ਅੱਛਾ ਅੱਛਾ, ਹਾਂ,
ਬੈਨ ਵਾਲੀ ਕਿਹਾ ਉਹਨਾਂ ਬੀ ਤਾਂ ਨਹੀਂ, ਉਹਨਾਂ ਦੂਈ ਪਾ ਦੇਣੀ ਜੀ ਨਾ
ਵੀ ਦੂਈ ਪੈਣੀ ਤੀ।
ਹੁਣ ਮੈਂ
ਦੱਸੇ ਅਗਲਾ।
ਹਾਂ ਹਾਂ
ਕਿਤੇ ਵੀ ਪਾਉਣਾ ਏ, ਮੇਰੇ ਆਪਣੇ ਆਪੇ ਮੂੰਹ ਚੋਂ ਨਿਕਲ ਜਾਂਦਾ ਵੀ DLV van ਵਾਲੀ
ਹਾਂ,
ਹਾਂ
ਆਈ ਆ, ਦੂਈ ਨਾ ਪਾ ਦਿਓ ਕਿਤੇ, ਉਹ ਬੇਸਿਆਪਾ ਛੱਡ ਜਾਵੇ।
ਹਾਂ,
ਫੇਰ ਪੈ ਜਾਂਦਾ ਸਿਆਪਾ ਯਾਰ।
ਹਾਂ
ਜੇ ਉਹਦੇ ਗੱਲ ਪਾ ਦੇ ਵੀਰ, ਉਹਦੇ ਗੱਲ ਵੀ ਬਣ ਜਾਣਾ,
ਆਹੀ ਪੰਗਾ। ਹਾਂ,
ਹਾਂ।
ਵੀਰ ਉਹਦੇ ਗੱਲ ਵੀ ਬਣਦਾ।
ਚੱਲ ਆਏ ਤਾਂ ਏਰੀਆ ਦੇਖਿਆ ਆ।
ਹਾਂ, ਏਰੀਆ ਦੇਖਿਆ ਜਾਣੀ ਚੱਲ ਉਹ ਚੀਜ਼ ਤਾਂ ਫਿਰ ਹੈਗੀ, ਉਹ ਏਰੀਆ ਤਾਂ ਭਲਾ ਦਿਖੇ ਜਾਂਦਾ।
ਏਰੀਆ ਏਰੀਆ ਬਥੇਰਾ ਦੇ ਗਏ।
ਇੱਕ ਮੈਂ ਮਾਸੜ ਹੋਰ ਦੇਖਿਆ ਇੱਥੇ ਪਿੰਡ ਦੇਖਿਆ ਤਾਂ ਨਾਰੋਵਾਲ,
ਹਾਂ
ਉਹਦੇ ਲਈ ਵੀ ਪਿੰਡ ਸਾਰਾ ਤੋਂ ਗਰੀਬੀ ਤਾਂ ਹੈਗੀ ਹੈ ਪਾਕਿਸਤਾਨ ਨੂੰ, ਲਪਾਈ ਦੇ ਲਈ ਕਿਸੇ ਦੇ ਘਰ ਨਹੀਂ ਹੋਈ ਉੱਥੇ।
ਹਾਂ, ਹੈਗੀ। ਹੂੰ
ਹੂੰ।
ਇੱਕ ਹੋਰ ਆ, 36-40 ਦੇ ਕਿੱਲਾ ਦੂਰ ਤੇ ਦੇਖਿਆ, ਕੋਈ ਫਰਕ ਨਹੀਂ ਹੁੰਦਾ, ਕੋਈ ਫਰਕ ਨਹੀਂ ਤਾਂ।
ਹੂੰ, ਕੋਈ ਫਰਕ ਨਹੀਂ ਹੈਗਾ।
ਔਰ ਆਪਣੇ ਨਾਲੋਂ ਇੰਨੇ ਚੰਗੇ ਲੋਕ ਆ ਬਾਈ, ਬੱਟਾਂ ਇੰਨੇ ਇੰਨੇ ਚੌੜੀਆਂ ਤੀਆਂ, ਕਿਸੇ ਨੇ ਬੱਟ ਨਹੀਂ ਘੜੀ ਉੱਥੇ।
ਹਾਂ,
ਆਹ ਕੰਮ 'ਚ ਹੈਗਾ ਬਾਈ, ਉਹਨਾਂ ਦੀ ਕੁਆਲਿਟੀ ਹੈਗੀ ਆ।
ਉਹ ਬੱਟ ਤਾਂ ਤਾਂ ਘੜੂਗੇ ਜੇ ਉੱਥੇ ਫਸਲ ਹੋਊਗੀ, ਜੇ ਫਸਲ ਹੀ ਨਹੀਂ ਹੈਗੀ ਬੱਟ ਖੜੀ ਹੈ ਵਿਚਾਰੀ
ਹਾਂ
ਆ
ਉੱਚੀ ਵੀ ਬਾਹ ਕੇ ਸੌਂ ਨਾ ਤਕੜੀਆਂ ਕਰਕੇ ਲਾ ਤੇ ਕੱਖ ਵੇ ਜੰਮ ਗਿਆ।
ਹਾਂ ਹਾਂ, ਉਹ ਬਾਈ ਦੇ ਲਾ ਘੁੰਮਦਾ ਨਹੀਂ, ਇੰਨੀ ਚੌੜੀ ਬੱਟ 'ਤੇ ਘੁੰਮਦਾ ਤਾ।
ਹੂੰ,
ਆਪਣੇ ਹੁੰਦੀਆਂ।
ਹੂੰ।
ਉਹ ਉੱਥੇ ਹੁਣ ਖੁੱਲ੍ਹਾ ਹੀ ਪਿਆ ਤਾ, ਮੈਸਾਂ ਦੇ ਸਾਹਮਣੇ ਖੇਤ ਗੰਨੇ ਉਹ ਧਾਨਾਂ ਵਾਸਤੇ ਤਿਆਰ ਕਰਦੇ ਤੇ ਮੈਸਾਂ ਘੁੰਮਦੀਆਂ ਨੇ ਵਿੱਚ।
ਹਾਂ, ਮੈਸਾਂ ਘੁੰਮਦੀ ਆ। ਉਹ ਪਤਾ ਕਿਆ ਲਾ, ਦਰਿਆਈ ਏਰੀਆ ਥੋੜਾ ਮਾੜਾ ਰੇਤੇ ਵਾਲਾ।
ਮਾੜਾ
ਮਾੜਾ ਉਹ।
ਆਪਣੇ ਵੀ ਤਾਂ ਇੱਕਣ ਦਰਿਆਈ ਏਰੀਆ ਥੋੜਾ ਮਾੜਾ ਏ, ਪਾਣੀ ਨਹੀਂ ਖੜਦਾ ਹੈਗਾ।
ਹੂੰ ਹੂੰ।
ਜਾਣੀ ਉਹ ਕਹਿੰਦੇ ਵੀ ਸਾਡੇ ਮੀਂਹ ਗੈਲ ਧਾਨ ਲੱਗਦੇ ਆ, ਇੰਜਣ ਗੈਲ ਲੱਗਦੇ ਆ, ਜੇ ਮਾੜਾ ਮੋਟਾ ਮੀਂਹ ਪੈ ਜਾਵੇ ਫੇਰ ਅਸੀਂ ਸੈੱਟ ਕਰ ਲੈਂਦੇ, ਇੰਜਣ ਗੈਲ ਸਾਂਭ ਲੈਂਦੇ ਆ।
ਹਾਂ, ਹੂੰ। ਪਹਿਲਾਂ ਤਾਂ ਦਰਿਆ ਖੁੱਲ੍ਹਾ ਹੀ ਚੱਲਦਾ ਤਾ, ਫਿਰ ਗੌਰਮੈਂਟ ਨੇ ਬੰਨਿਆ ਨਾ 47 ਦੇ ਬਾਅਦ, ਫਿਰ ਹੱਦਬੰਦੀ ਕਰਤੀ, ਮਰੱਬੇਬੰਦੀ, ਮੈਂ ਜ਼ਮੀਨਾਂ ਕੱਟਤੀਆਂ ਉਹਨਾਂ ਨੂੰ।
ਹੂੰ, ਹੱਦ ਕੱਢਤੀਆਂ। ਆਏ ਤਾਂ ਹੁਣ ਬਹੁਤ ਵੀਰਾਂ ਦੇ ਫੋਨ ਆਉਂਦੇ ਪਾਕਿਸਤਾਨ ਤੇ, ਰਾਓ ਇਸਰਾਰ ਬਾਈ ਦਾ ਵੀ ਆਉਂਦਾ, ਉਹਨਾਂ ਵੀ ਦੱਸਿਆ, ਉਹ ਕਹਿੰਦਾ ਸਾਡੇ ਮੀਂਹ ਬਹੁਤ ਪੈ ਗਿਆ, ਕਹਿੰਦਾ ਮਾਸੜ ਮੈਂ ਮਿਲਣ ਵਾਸਤੇ ਆਉਣਾ, ਕਹਿੰਦਾ ਸਾਨੂੰ ਉਧਰ ਪਾਣੀ ਦੀ ਇੱਧਰ ਕੱਢਣਾ ਪੈ ਗਿਆ ਫਸਲ ਵਿੱਚ,
ਹਾਂ, ਅੱਛਾ
ਅੱਛਾ।
ਉਧਰ ਨੂੰ ਜ਼ਿਆਦਾ ਥੋੜ੍ਹਾ ਨਰਮਾ ਬਹੁਤ ਲਾਉਂਦੇ ਲੋਕ, ਧਾਨ ਕਈ ਵਾਰ ਘੱਟ ਲਾਉਂਦੇ ਆ, ਕਈ ਫਸਲ ਵਿੱਚ ਪਾਣੀ ਨਹੀਂ ਝੱਲਦੇ, ਕੱਢਣਾ ਪੈ ਜਾਂਦਾ।
ਅੱਛਾ, ਨਰਮਾ, ਅੱਛਾ, ਹੂੰ।
ਕਹਿੰਦਾ ਵੀ ਮੈਂ ਬਹੁਤ ਪਛਤਾਇਆ ਵੀ ਮੈਂ ਜ਼ਰੂਰ ਆਉਣਾ, ਕਹਿੰਦਾ ਚੱਲ ਹੁਣ ਕਿਤੇ ਗਾਹਾਂ ਬਣਿਆ ਤਾਂ ਆਉਣਾ।
ਹੁਣ ਵੀ ਨਾ
ਆਪਣੇ ਨਰਮਾ ਘੱਟ ਆ, ਮਾਲਵਾ ਬੈਲਟ ਬਹੁਤ ਲਾਉਂਦੀ ਹੈ ਨਰਮਾ।
ਹਾਂ,
ਚਿੱਪੇ, ਹੁਣ ਵੀ ਜਿਹੜੀ ਦੂਰਬੀਨ ਆ ਉਹਨਾਂ ਬਸ ਕੱਲਾ ਉੱਪਰ ਦੂਰ ਮੁੰਡੇ ਦਿਖਦਾ,
ਯਾਰ ਦੂਰਬੀਨ ਵਾਲਾ ਗੁਰਦੁਆਰਾ ਦੇਖਿਆ ਕਿਹੜਾ ਤਾਂ ਉਹ?
ਨਹੀਂ ਉਹੀ ਗੁਰਦੁਆਰਾ ਦੇਖਣਾ ਜਿੱਥੇ ਆਪਾਂ ਮੱਥਾ ਟੇਕ ਆਏ।
ਉਹ ਵੀ ਦਿਖਾਉਂਦੇ ਨੇ। ਜੇਕਰ ਹੁਣ ਮੇਰਾ ਪਾਸਪੋਰਟ ਨਹੀਂ ਤਾਂ
ਨਹੀਂ, ਇਹ ਖੂਹ ਵਾਲੇ ਵਿੱਚ ਵੀ ਗਏ, ਜੀਤੇ ਰੰਧਾਵੇ ਦਾ ਗੁਰਦੁਆਰਾ ਉਹ।
ਹਾਂ, ਉਹ ਉੱਥੇ ਵੀ ਗੁਰਦੁਆਰਾ ਸਾਹਿਬ ਬਣਾਇਆ ਵਾ ਇੱਕ।
ਹੂੰ।
ਆਪਾਂ ਉੱਥੇ ਨਹੀਂ ਗਏ ਹੈਗੇ।
ਹਾਂ, ਉੱਥੇ ਨਹੀਂ ਆਪਾਂ ਗਏ ਹੈਗੇ।
ਹਾਂ।
ਇਹਦਾ ਯਾਰ ਇਹਨਾਂ ਦਾ ਬਹੁਤ ਦੇਖਿਆ ਪਿੱਛੇ ਤੇ ਅਸੀਂ ਉਹ ਗੁਰਦੁਆਰੇ ਦੇ ਪਹਿਲੀ ਵਾਰ ਮੱਥਾ ਟੇਕ ਲਿਆ, ਜਿੱਥੇ ਦੂਰਬੀਨ ਵਾਲਾ ਗੁਰਦੁਆਰਾ, ਜਿੱਥੇ ਉਹਦੇ ਨਾਲ ਉਹਨਾਂ ਗੁਰਦੁਆਰਾ ਬਣਾਇਆ
ਅੱਛਾ। ਅੱਛਾ।
ਅੱਜ ਤਾਂ ਅਸੀਂ ਉੱਥੇ ਵੀ ਜਾਏ ਜਿੱਥੇ ਤੇ ਅੱਗੇ ਪਾਕਿਸਤਾਨ ਚ ਟ੍ਰੇਨ ਜਾਣੀ ਆ, ਉੱਥੇ ਬੰਦ ਆ, ਖਤਮ ਆ।
ਦੂਰਬੀਨ ਗਾਹਾਂ ਹੈ।
ਹਾਂ, ਉਹਦਾ ਕੱਦੀ ਲਾਈਨ ਬੰਦ ਹੋਈ ਵੀ ਆ, 47 ਦੇ ਬਾਅਦ ਬੰਦ ਹੋ ਗਈ ਤੀ ਉਹ।
ਹਾਂ, ਉਹ ਤੈਨੂੰ ਦੱਸਦਾ ਮੈਂ, ਅਸੀਂ ਉਧਰ ਨੂੰ ਘੁੰਮੇ ਆਏ। ਹੂੰ। ਬਾਰਡਰ ਜਿਹੜਾ ਉਹਦਾ ਦਰਿਆ ਵਾਲਾ ਬੰਨ ਤਾਂ ਅਸੀਂ ਉਹਦੇ 'ਤੇ ਘੁੰਮੇ, ਉਹ ਕਹਿੰਦਾ ਅਸ ਬੈਦੇ ਦੇ ਕਹਾਂ ਪਾਕਿਸਤਾਨ ਆ।
ਪਹਿਲਾਂ ਤਾਂ ਉੱਥੇ ਤੱਕ ਬੱਸਾਂ ਹੁੰਦੀਆਂ ਤੀਆਂ।
ਹਾਂ
ਚੱਲੂਗੇ ਬੱਸਾਂ ਇਹਨਾਂ ਦੇ ਹੁਣ ਪੁਲ ਪਲ ਲੱਗ ਨਹੀਂ ਗਿਆ ਯਾਰ ਉਧਰ, ਉਹਨਾਂ ਆਪਣਾ ਹੱਥ ਤੱਕ ਲਾਤਾ, ਆਪਣਾ
ਚੱਲਦਾ ਚੱਲਦਾ ਚੱਲਦਾ।
ਹਾਂ।
ਨਾਲ ਜੋੜਤਾ ਪੁਲ ਦੇ ਕੋਲ।
ਰਾਘਵ ਚੱਡਾ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ, ਕਹਿੰਦਾ ਜਿੱਕਣਾ ਨਾ ਹੁਣ ਕਰਤਾਰਪੁਰ ਸਾਹਿਬ ਖੋਲਿਆ
ਹੂੰ
ਹੂੰ।
ਹੂੰ ਖੋਲੋ।
ਵੀ ਨਨਕਾਣਾ ਸਾਹਿਬ ਵੀ ਖੋਲੋ।
ਖੋਲੋ ਯਾਰ, ਹਾਂ।
ਠੀਕ ਹੈ, ਤਿੰਨ ਸ਼ਰਤਾਂ ਰੱਖੀਆਂ ਉਹਨੇ ਆਪਣੀਆਂ। ਕਹਿੰਦਾ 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 ਮੇਰੀ ਫੈਮਿਲੀ ਵੀ ਉੱਥੇ ਹੈਗੀ ਹੈ 47 ਦੇ ਵਿੱਚ, ਇੱਧਰ ਵਿਛੜ ਕੇ ਆਏ ਹੋਏ।
ਚਾਹੀਦਾ
ਕਹਿੰਦਾ ਉਹ, ਕਹਿੰਦਾ ਉਸ ਬੰਦੇ ਨੂੰ ਪਤਾ ਹੁੰਦਾ ਦਰਦ ਵੀ ਜਿਹਦਾ ਕੋਈ ਵਿਛੜਿਆ ਵਾ ਹੁੰਦਾ।
ਹੂੰ ਵਿਛੜਿਆ ਹੋਇਆ, ਗੱਲ ਠੀਕ ਹੈ।
ਜਿਹਨੂੰ ਲੱਗਿਆ ਪਿਆ ਹੋਵੇ। ਹੂੰ।
ਹਾਂ, ਉਹਨੇ ਬਹੁਤ ਵਧੀਆ ਮੁੱਦਾ ਚੱਕਿਆ ਰਾਘਵ ਚੱਡੇ ਨੇ।
ਹੂੰ ਬਾਕੀ ਹੁਣ ਮੌਸਮ ਵਾਲਾ ਤਾਂ ਮੈਨੂੰ ਲੱਗਦਾ ਕਹਿੰਦੇ ਨਹੀਂ ਵੀ ਢੋਲ ਵੱਜਣ ਲੱਗ ਜਾਂਦਾ ਫਿਰ ਭੱਜੇ ਜਾਂਦਾ ਨਾ ਇਹ।
ਢੋਲ ਲਾਗੇ ਵੱਜਣ।
ਭੱਜਿਆ ਜਾਂਦਾ
ਢੋਲ ਲਾਗੇ ਵੱਜਣਾ ਨਾ ਵੀ ਇਹ ਮੀਂਹ ਵਾਲਾ ਤਾਂ
ਹੂੰ।
ਨੀ। ਆਹ ਦਿਨ ਆਪਾਂ ਮਾੜੀ 'ਚ ਜਾਂਦੇ ਤੇ ਕਿੰਨਾ ਕਿੰਨਾ ਪਾਣੀ ਹੁੰਦਾ ਤਾ, ਹੈਂ,
ਛੁੱਟੀ ਕਰਕੇ ਲਾ ਦੇ। ਪਾਣੀ ਦੇ ਕਿੰਨਾ ਕਿੰਨਾ ਹੁੰਦਾ ਦਾ।
ਹਾਂ।
ਕਿੰਨੇ ਪਾਣੀ 'ਚ ਨੂੰ ਜਾਂਦੇ ਤੇ।
ਹੁਣ ਆਪਾਂ ਤਾਂ ਪਾਣੀ ਦੇਖਿਆ ਨਹੀਂ, ਮੈਂ ਕਹਿੰਦਾ ਇੱਕ ਨਾ ਪਹੀ ਚ ਟੱਪਿਆ ਸਾਡੇ, ਨਾ ਆਇਆ ਨਾ ਖੇਤ ਵਿੱਚ ਨਹੀਂ ਟੱਪਿਆ, ਪਈ ਤਾਂ ਇੱਕ ਪਾਸੇ ਕੇ
ਨਹੀਂ,
ਅਸੀਂ
ਜੇ ਮੀਂਹ ਨਾ ਪਿਆ
ਟੱਪਣਾ।
ਐਤਕੀ ਅਸੀਂ ਕਹਿੰਦੇ ਵੀ ਪਈ ਹੁਣ ਟੱਪ ਲਵੇ, ਪਈ ਕੈੜੀ ਹੋ ਜਵੇ, ਐਤਕੀ
ਨਾ,
ਕੈੜੀ ਹੋ ਜੂਗੀ, ਪੈਪ ਲਾਈਨਾਂ ਪਈਆਂ ਵੇ ਇਹਦੇ 'ਚ।
ਟੱਪੀ ਨਹੀਂ।
ਤੂੰ ਆਏ ਦੇਖੀ, ਜੇ ਮੀਂਹ ਨਾ ਪਿਆ ਨਾ,
ਅੱਛਾ, ਬਾਹਰ ਬਣੀ ਨਹੀਂ ਗੱਲ ਉਹਨਾਂ ਦੀ।
ਗੱਲ ਬਣੀ ਨਹੀਂ ਹਲੇ।
ਹਾਂ।
ਪਾਣੀ ਦਾ ਲੈਵਲ ਦੇਖੀ ਕਿੰਨਾ ਡਾਊਨ ਜਾਣਾ।
ਪਾਣੀ ਦਾ ਲੈਵਲ ਦਾ ਡਾਊਨ ਚੱਲੀ ਜਾਣਾ ਵੀ।
ਹੂੰ।
ਚੱਲ ਸਾਨੂੰ ਇੱਧਰ ਠੀਕ ਦਾ, ਸਾਡੇ ਜਿੰਨਾ ਕੁ ਪੈ ਗਿਆ ਬਹੁਤ ਵਧੀਆ ਹੀ ਹੈ ਇਹ।
ਹਾਂ
ਹਾਂ।
ਵੀ ਫਸਲਾਂ ਸਾਡੇ ਗੰਨੇ ਆ ਚੜੀਆਂ ਲੱਗਿਆ ਪਿਆ ਧਾਨਾ ਸਾਡਾ ਪੂਰਾ ਹੋ ਜਾਂਦਾ,
ਯਾਰ, ਗੰਨੇ ਚਰੇ ਨੂੰ ਲੱਗਿਆ ਪਿਆ, ਨਾਲੇ ਸਾਡੇ ਤਾਂ ਪਾਣੀ ਬਹੁਤ ਵਾਧੂ ਆ।
ਪਾਣੀ ਵਾਧੂ ਹੈ ਵੀ ਤਾਂ ਕਰ ਕਹਿੰਦੇ ਸੀ।
ਹੋਰ ਆ ਸਿੱਪੇ ਜੇ ਪੈਣਾ ਹੈ ਹੁਣ 10 ਦਿਨ ਦੇ ਅੰਦਰ ਅੰਦਰ ਪੈ ਲਵੇ, ਫਿਰ ਨਾ ਪਵੇ।
ਹਾਂ ਯਾਰ, ਇੱਕ ਨਾ
ਫੇਰ ਤਾਂ ਨਸਾਰੇ ਫਿਰ 10 ਦਿਨ ਨੂੰ ਨਿਸਰ ਲੱਗ ਜਾਂਦਾ ਨਾ।
ਹਾਂ
ਸਰਕਾਰ ਨੂੰ ਸਰਵੇ ਕਰਨੇ ਚਾਹੀਦਾ, ਜਿਹੜੇ ਏਰੀਆ ਪਾਣੀ ਜ਼ਿਆਦਾ ਨਾ,
ਹਾਂ,
ਹਾਂ
ਉੱਥੇ ਨਾ ਜੀਰੀ ਲਵਾਵੇ,
ਲਵਾਵੇ
ਹਾਂ।
ਬਾਕੀ ਜਿਹੜੀਆਂ ਫਸਲਾਂ MSP ਦੇਵੇ। ਆਏ ਨਾ ਨਹੀਂ ਵੀ MSP ਦੇਣੀ ਨਹੀਂ, ਫਸਲਾਂ ਲਵਾ ਤੇ ਰੁਲੀ ਜਾਵੇ,
ਰੁਲੀ ਜਾਵੇ,
ਰੁਲੀ ਜਾਵੇ।
ਪਹਿਲੇ ਤਾਂ ਖਰਚਾ ਵੀ ਨਹੀਂ ਪੂਰਾ ਹੋਣਾ ਹੈਗਾ,
ਹਾਂ, ਗੱਲ ਠੀਕ ਹੈ।
ਉਹਦਾ ਕਿਆ ਫਾਇਦਾ ਹੈ।
ਹਨਾ।
ਹੂੰ।
ਹੁਣ ਇੱਧਰ ਘਾਟ ਕੇ ਨੂੰ ਦੇਖਿਆ 250-250 ਫੁੱਟ ਪਰ ਪਈ ਵੀ ਮੋਟਰ, ਸਮਝਿਆ?
6-6 ਲੱਖ ਰੁਪਇਆ ਬੋਰ ਲੱਗਦਾ।
25-25 ਦੇ ਉਹਨਾਂ ਨੇ ਮੋਟਰਾਂ ਪਾਈਆਂ।
ਹਾਂ,
ਮੈਂ ਉਧਰ ਲਾਈਟ 24 ਘੰਟੇ ਕਰੀ ਵੀ ਉੱਥੇ ਵੀ ਧਾਨ ਲੱਗਦੇ ਨਹੀਂ। ਉਧਰ ਮੱਕੀ ਮੁੱਕੀ
ਘਾਟ ਦੇ ਇਲਾਕੇ 'ਚ ਹਾਂ
ਮੱਕੀ,
ਏਰੀਆ ਇਹ ਜਿਹਾ
ਮੱਕੀ
ਹਾਂ, ਮੱਕੀ ਮੁੱਕੀ ਚਾਹੀਦੀ ਹੈ।
ਜਿੱਕਣਾ ਮਰਜ਼ੀ ਏਰੀਆ ਵੰਡਣੇ ਚਾਹੀਦੇ ਪਾਣੀ ਦੇ ਹਿਸਾਬ ਨਾਲ ਜਿੱਕਣਾ।
ਏਰੀਆ ਵੰਡਣੇ ਚਾਹੀਦੇ ਨਾ।
ਹੂੰ।
ਉੱਥੇ 5-6 ਲੱਖ ਰੁਪਏ ਲੱਗਦਾ ਘਾਟਵਾਂ ਬੋਰ ਦਾ।
ਅੱਛਾ।
ਆਪਣੇ ਤਾਂ ਤੀਏ ਦਿਨ ਦੂਏ ਦਿਨ ਮੈਂ ਕਹਿੰਦਾ ਉਹ ਕਰਕੇ ਉਹ ਕਰਨ ਮੱਥਾ ਟੇਕ ਦਿੰਦੇ ਆ।
ਹੁਣ ਮੱਕੀ ਤਾਂ ਅਸੀਂ ਬੀਜ ਲਈ, ਮੱਕੀ ਸਾਡੇ ਹੋ ਜਾਂਦੀ ਆ, ਚੱਲ ਪਾਣੀ ਵੀ ਇੰਨਾ ਅਸੀਂ ਕਹਿੰਦੇ ਵੀ ਮਾਰ ਆ, ਸਾਡੇ ਬਹੁਤੀ ਪਾਣੀ ਨਹੀਂ ਮਾਰਦੇ।
ਹੂੰ।
ਹੂੰ
ਹੁਣ ਉਹ ਪੂਰੀ ਜਾਣਾ ਮੱਕੀ ਬੀਜੀ ਵੀ ਆ, ਕਿੱਲਾ ਖੜਾ,
ਹੂੰ ਹੂੰ
ਹਾਂ
ਕੁੱਕੜੀ ਲੱਗੀ ਵੀ ਆ,
ਹੂੰ
ਹਾਂ
ਲਾਗ ਬੂਟੇ ਖੜੇ ਆ ਇੱਧਰ
ਹੂੰ।
ਹਾਂ,
ਗੁਆਂਢੀਆਂ ਦੇ ਖੜੇ, ਉਹਦੇ ਵੀ ਚੱਲ ਵਿੱਚ ਬੂਟੇ ਲਾਇਆ, ਇਕਤੀ ਲਾਇਆ, ਪਰ ਕੁੱਕੜੀ ਛੱਡੀ ਨਹੀਂ।
ਹਾਂ।
ਤੋਤਾ ਬਹੁਤ ਪਿਆ ਵਾ,
ਤੋਤਾ ਬਹੁਤ ਖਾਂਦਾ ਭਾਈ।
ਬਹੁਤ ਜ਼ਿਆਦਾ ਤੋਤਾ ਤਾਂ
ਤੋਤੇ ਨੇ ਨਾਸੇ ਮਾਰਤਾ। ਇੱਕ ਹੋਰ ਆ ਦੂਆ ਬੜਾ ਤੋਤੇ ਨੇ, ਜੇ ਸੂਰ ਆ ਗਿਆ ਉਹਨੇ ਵਿਛਾਏ ਦੇਣੀ, ਉਹਨਾਂ ਨੇ ਹਾਲੇ ਵੱਢਣ ਜੋਗੀ ਛੱਡਦਾ
ਸੂਰ ਨੇ ਵਿਛਾਇਆ। ਹੂੰ।
ਹੂੰ।
ਨਾ ਖਾਣਾ ਜੋਗੀ।
ਉੱਥੇ ਨਾ ਥੋੜ੍ਹਾ ਜਿਹਾ ਘਰ ਕਰਕੇ ਹੀ ਫਰਕ ਪੈਂਦਾ, ਇੱਕ ਜੱਗੇ ਰਹਿੰਦਾ, ਇੱਕ ਉਹਨਾਂ ਦਾ, ਲਾਈਟਾਂ ਲੂਟਾਂ ਬਲੀ ਜਾਂਦੀ, ਉਹਦੇ ਕਰਕੇ ਥੋੜ੍ਹਾ ਜਿਹਾ ਜਾਨਵਰ ਉਹ ਹੈ
ਹਾਂ। ਹੂੰ
ਜਾਨਵਰ ਸੂਰ ਉਹਦੇ ਘਰ ਘੱਟ ਆਉਂਦਾ, ਜਾਣੀ ਮੈਂ ਅੱਜ ਦੇਖਿਆ ਤੋਤੇ ਨੇ ਤਾਂ ਨਾਸੇ ਮਾਰਤਾ ਉਹਦਾ।
ਘੱਟ ਆ। ਤੋਤੇ ਕਿੰਨਾ ਕੁ ਰਾਖੀ ਰੱਖ ਲੂ ਬੰਦਾ ਯਾਰ, ਸਾਰੀ ਰੜੀ ਕਿਹੜਾ ਹੀ ਗਰਮੇ ਪੀਪੇ ਵਜਾਈ ਜਾਊਂਗਾ ਉੱਥੇ।
ਹੂੰ।
ਪੀਪਾ ਕਿੱਥੇ, ਤੋਤੇ ਦਾ ਪਤਾ ਹੀ ਨਹੀਂ ਲੱਗਦਾ, ਹਰਾ ਰੰਗ ਆ, ਹਰੀ ਉਹ ਮੱਕੀ ਆ, ਬੈਠੇ ਦਾ ਨਹੀਂ
ਹਾਂ,
ਪਤਾ ਹੀ ਨਹੀਂ ਲੱਗਦਾ, ਜੇ
ਪਤਾ ਲੱਗਦਾ,
ਬੈਠੇ ਨੇ
ਉੜੂਗਾ ਤੁਹਾਨੂੰ ਤਾਂ ਪਤਾ ਲੱਗਣਾ ਵੀ ਇਹ ਤੋਤਾ ਬੈਠਾ।
ਤਾਂ ਪਤਾ ਲੱਗਣਾ।
ਉਜਾੜਾ ਬਹੁਤ ਕਰਦੇ ਤੋਤਾ ਦਾ।
ਘੁੰਮ
ਅੱਗੇ ਢੋਲ ਵਜਾਈ ਜਾਂਦੇ ਨੇ ਸੂਰਜਮੁਖੀ ਚ।
ਹਾਂ,
ਸੂਰਜਮੁਖੀ 'ਚ ਵੀ ਕੋਲ ਜਾਏ ਤੇ ਉੱਡਦਾ ਜਾਨਵਰ ਵੀ ਪਤਾ ਲੱਗ ਜਾਂਦਾ।
ਹਾਂ
ਹੁਣ ਤੂੰ ਇੱਥੇ ਕੌਂ ਹੈ, ਕੌਂ ਜਾਂ ਕਣਕ 'ਚ ਬੈਠਦੇ ਹੁੰਦੇ ਨਾ, ਡਲਾ ਮਾਰਦੇ ਤੇਰੇ ਮੂਹਰੇ ਉੱਡ ਜਾਣਾ, ਦੂਏ ਖੂੰਜੇ ਬਹਿ ਜਾਣਾ।
ਹੂੰ ਹੂੰ
ਹਾਂ
ਉਹਨੂੰ ਪਤਾ ਵੀ ਜੇ ਉਰੇ ਆਊਗਾ ਨਾ ਮੈਂ ਫੇਰ ਉੱਡ ਜਾਣਾ, ਫੇਰ ਦੂਏ ਖੂੰਜੇ ਬਹਿ ਜਾਂਦਾ।
ਹੂੰ
ਬਹੁਤ ਟਪਾਉਂਦਾ ਕਈ ਵਾਰ ਕੌਂ, ਮੈਂ ਦੇਖਿਆ।
ਹੂੰ
ਯਾਰ ਜ਼ਿਮੀਦਾਰ ਇਹ ਫਸਲਾਂ ਮਿਹਨਤ ਜ਼ਿਆਦਾ ਹੁੰਦੀ ਹੈ, ਸਰਕਾਰ ਮੁੱਲ ਦਿੰਦੀ ਨਹੀਂ ਤਾਂ ਨਹੀਂ ਲਾਉਂਦਾ।
ਮੁੱਲ ਤਾਂ ਨੀ ਲਾਉਂਦਾ।
ਇਹ ਮਿਹਨਤ ਹੈ ਬਹੁਤ ਹੈ ਇਹ ਫਸਲ
ਹੂੰ
ਹਾਂ,
ਪਰ।
ਮਿਹਨਤ ਬਹੁਤ ਆ।
ਮਿਹਨਤ ਤਾਂ ਕਰਦਾ।
ਆਏ ਥੋੜੀ ਆ ਵੀ ਆਪਾਂ ਟੋਈਏ ਲਾ ਤੇ ਬਸ ਉਹ ਕਰ ਲੈ ਹੈਂ ਐਂਡ ਤੱਕਰ।
ਮੈਂ ਕਹਿੰਦਾ ਸੀਪੇ 3-4 ਸਾਲ ਹੋ ਗਏ, ਮੈਂ ਤਾਂ ਉਹਦਾ ਫੁੱਲੇ ਨਹੀਂ ਦੇਖਿਆ ਕਿਤੇ, ਨਾ ਰਿਸ਼ਤੇਦਾਰੀ ਜਾਂਦੇ ਨੂੰ ਨਾ ਸੂਰਜਮੁਖੀ ਵਾਲਾ।
ਪਹਿਲਾਂ ਦਿਲ ਲਾਉਂਦੇ ਤੇ।
ਹਾਂ ਪਹਿਲਾਂ
ਸੂਰਜਮੁਖੀ ਇੱਥੇ ਅੰਤ ਦੇ ਆਪਣੇ ਥ੍ਰੈਸ਼ਰ ਲਿਆਂਦਾ ਜੱਸੇ ਦਾ ਨਾ,
ਹਾਂ ਹਾਂ
ਹਾਂ
ਥ੍ਰੈਸ਼ਰ ਤਾਂ ਹੀ ਲਿਆਂਦਾ ਜੇ ਕੰਮ ਜ਼ਿਆਦਾ ਉਹਦਾ
ਹੂੰ
ਹੋਰ।
ਵੀ
ਇਹ ਜਿਹਾ ਹਾਥੀ ਸਿਰ ਵਰਗਾ ਫੁੱਲ ਹੁੰਦਾ ਤਾ
ਹਾਂ
ਫੁੱਲ ਹੁੰਦਾ ਦਾ
ਹੈ,
ਹੁਣ ਕਿੱਥੇ ਗਿਆ
ਹੈ ਹੀ ਨਹੀਂ ਸੂਰਜਮੁਖੀ
ਹੁਣ ਕਿੱਥੇ ਗਿਆ?
ਉਹਦਾ ਬਾਲਣ ਦੇ ਗਰੇ ਲਾ ਲੈਣੇ, ਉਹ ਫੂਕੀ
ਖਾ
ਹਾਂ ਉਹ ਤਾਂ ਬਾਲਣ ਦਾ।
ਜਾਣਾ।
ਚੀਜ਼ ਦਾ ਨਾ ਮੁੱਲ ਮਿਲੇ ਤਾਂ ਹੈ। ਹੁਣ ਮੇਥਾ ਪਲਾਟ ਲੱਗਿਆ ਦਾ ਆਪਣੇ
ਹੂੰ
ਹੂੰ
ਇੱਥੇ, ਕਾਲੇ ਰੰਗ ਦੀ ਲੱਗਿਆ ਹੋਇਆ ਤਾਂ
ਹਾਂ
ਹਾਂ ਉੱਥੇ ਹੀ ਲੱਗਿਆ ਵਾ
ਇੱਥੇ ਸਾਰੇ ਏਰੀਏ 'ਚ ਮੇਥਾ ਲੱਗਦਾ ਤਾ। ਰੇਟ ਮਿਲਦਾ ਤਾਂ ਉਸ ਟਾਈਮ
ਰੇਟ ਮਿਲਦਾ।
ਹੂੰ
ਤੇਲ ਦਾ ਰੇਟ ਮਿਲਦਾ ਤਾਂ ਅਗਲਾ ਫਿਰ ਹੌਲੀ ਹੌਲੀ ਘਟਣ ਲੱਗ ਕੇ ਛੱਡ ਗਏ ਕੰਮ।
ਛੱਡ ਗਏ।
ਹੁਣ ਤੂੰ ਆਏ ਦੇਖ, ਰਾਣੇ ਗੁਰਜੀਤ ਨੇ ਮਿੱਲ ਆ ਉੱਥੇ,
ਹਾਂ,
ਹੂੰ
ਉਹ ਕਹਿੰਦਾ ਚੁਕੰਦਰ ਲਾਓ, 25,000 ਏਕੜ ਲਵਾਇਆ ਉਹਨੇ।
ਚੰਗਾ।
ਉਹ ਕਹਿੰਦਾ ਮੈਂ ਚੱਕੂੰਗਾ,
ਹਾਂ, ਚੱਕੂਗਾ,
ਹੂੰ
ਔਰ ਚੱਕਿਆ ਵੀ ਆ, ਹਰ ਬੰਦਾ ਫਿਰ ਲਾਉਂਦਾ ਵੀ ਆ।
ਚੱਕਿਆ ਵੀ ਹੈ।
ਹੁਣ ਇੱਥੇ ਲਾ ਦੀ ਆ, ਸਰਕਾਰ ਚੱਕੇ ਨਾ, ਰੋਡਾਂ 'ਤੇ ਗਿਰੂਗੇ।
ਲਾਉਂਦਾ ਵੀ ਆ, ਕਿਆ ਫਾਇਦਾ ਉਹਦਾ। ਹੂੰ
ਵੇਖਣਾ ਚੀਜ਼ ਦਾ ਮੁੱਲ ਮਿਲਿਆ ਫਿਰ ਅਗਲਾ ਲਾਉਂਦਾ, ਹਰੇਕ ਚੀਜ਼ ਲਾਉਂਦਾ।
ਹਰੇਕ ਲਾਉਂਦਾ। ਹੁਣ ਆ ਵੇਰਕੇ ਜਾਣੇ ਨੂੰ ਦੇਖ ਲੈ ਕਿੰਨੀ ਸਖਤਾਈ ਕਰਤੀ।
ਵੀ ਹੁਣ
ਹੁਣ ਤੂੰ ਕਿਆ ਪਾ ਲੂੰਗਾ ਦੁੱਧ ਉਰੇ।
ਆਪਣੇ ਪਾਪੂਲਰ ਦਾ ਘੱਟ ਲੱਗਿਆ ਉਹਦਾ, ਹੁਣ ਰੇਟ ਵਧਿਆ।
ਹਾਂ ਰੇਟ ਵੱਧ ਗਿਆ,
ਰੇਟ ਚੱਲ ਸਾਨੂੰ ਆਏ ਦਿਖਦਾ ਵੀ ਹੁਣ ਘਟਦਾ ਵੀ ਹੈ ਨਹੀਂ, ਜੇ
ਘਟਦਾ ਹੈ
ਹੂੰ
ਕਹੇ ਤੋਂ ਘਟਦਾ ਵੀ ਹੈਗਾ, ਇਹਦਾ ਰੇਟ ਵਧਣਾ ਹੀ ਹੈ,
ਨਹੀਂ, ਨਹੀਂ
ਟਾਈਮ ਲੰਘ ਲਿਆ ਇਹਦਾ ਘਟਣੇ ਵਾਲਾ।
ਲੰਘ ਲਿਆ।
ਹਾਂ
ਪਤਾ ਕਿਆ ਹੋਇਆ, ਚਾਈਨਾ ਬੰਦ ਕਰਤਾ।
ਹਾਂ, ਹੁਣ ਉਹਦੇ ਹਿਸਾਬ ਨਾਲ ਲਵਾਈ ਕਿਕਣਾ ਵੱਧਦੀ ਹੈ, ਇਹਦਾ ਮਤਲਬ
ਚੱਲ
ਹਾਂ
ਸਾਨੂੰ ਰੇਟ ਮਿਲਦਾ ਤਾਂ ਹੀ ਲੱਗਦੀ।
ਹੂੰ
ਜਿਹੜੀ ਚੀਜ਼ ਦਾ ਰੇਟ ਮਿਲਦਾ ਅਗਲਾ ਵਧਾਉਂਦਾ ਉਹ ਚੀਜ਼ ਨੂੰ।
ਰੇਟ ਮਿਲਦਾ ਵਧਾਉਂਦਾ।
ਸੀਪੇ ਨੂੰ ਪਤਾ ਹੋਊਗਾ, ਸੀਪੇ ਨੇ ਲਾਈ ਦੀ 112 ਨੰਬਰ ਸਿਟੀ।
ਤਾਂ ਲਾਈ ਦੀ
112 ਨਹੀਂ ਨਹੀਂ 11 ਤੀ ਮੇਰੇ ਕੋਲ ਤਾਂ ਯਾਰ, 11
ਹਾਂ ਹਾਂ ਲੈ 11 ਦੀ ਭਾਈ, ਪਤਾ ਨਹੀਂ ਇਹਦੇ ਕੋਲ।
ਵਧੀਆ ਚੱਲੀ ਉਹ।
ਮੇਰੇ ਵਾਲੇ ਤਾਂ ਐਵੇਂ ਤੈਨੂੰ ਝੂਠ ਬੋਲਾਂ, ਉਰੀ ਤੇ ਆਪਣੀ ਪਨੀਰੀ ਤਿਆਰ ਕਰਕੇ ਲਾਈ ਤੀ ਬਾਈ, ਇੰਨੀ ਕੁ ਹੋਈ ਆ।
ਠੀਕ ਹੈ।
ਉਹਦੇ ਨਾਲ ਨਿੰਮੇਰਾ ਨੇ 110 ਨੰਬਰ ਲਾਈ ਆ।
ਹਾਂ
ਆ ਸਰਨ ਦੇ ਵੀ ਕੁਛ ਨਹੀਂ ਬੂਟੇ ਹੈਗੇ, ਇੰਨੇ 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 ਮੋਟੇ ਹੋ ਗਏ, ਪਰ ਬਿਨਾਂ ਗੰਨੇ ਤੇ ਯਾਰ ਬਾਜਰੇ ਮਾ ਜਿਹੜਾ ਬਾਜਰਾ ਕਿੰਨੀ ਜਾਨ ਖਿੱਚਦਾ,
ਅੱਛਾ। ਹੂੰ
ਹਾਂ,
ਦੇਖ ਕੇ ਕਿਤੇ ਗੇੜਾ ਮਾਰੀ ਉੱਥੇ।
ਹੁਣ ਮੈਂ ਵੀ 110 ਨੰਬਰ ਲਾਈ ਹੈ, ਪਰ ਉਹੀ ਛਟੀ ਜਿੱਕਣਾ ਸਰਨੇ ਚਾਚੇ ਵਾਲੇ ਉਹੀ ਚੱਲੀ ਨਹੀਂ।
ਹੂੰ
ਹੁਣ ਨਾਲੇ ਮੈਂ ਡਾਏ ਦਾ ਥੈਲਾ ਅਲੱਗ ਪਾਇਆ ਉਹਦੇ 'ਚ,
ਹੂੰ
ਹਾਂ
ਇਹ ਮਸੜ ਆਇਆ ਨਾ ਇਹ ਖੇਤਾਂ 'ਚ,
ਦੇਸੀ ਦੇ ਵੀ ਅਲੱਗ ਪਾਇਆ। ਫਿਰ ਜਿਹੜੀ ਫਸਲ ਨੂੰ ਪਾਉਂਦਾ ਅਲੱਗ ਲੱਗਦਾ ਤਾਂ ਗੱਲ।
ਹਾਂ
ਖੇਤਾਂ 'ਚ ਪਹਿਲਾਂ ਦੀ ਪੈਂਦਾ ਆ ਰਿਹਾ, ਇਹਦਾ ਵੀ ਫਰਕ ਆ।
ਹਾਂ, ਨਹੀਂ ਚੱਲ ਇਹਦੇ ਦਾ ਫਰਕ ਹੈਗਾ।
ਹਰ
ਹੁਣ ਇਹ ਰੋਡੇ ਨੇ ਦੱਸਦਾ ਨਹੀਂ ਹੈਗਾ ਵੀ ਇੱਕਣਾ ਤਕੜਾ ਹੋਇਆ ਵਾ,
ਹਾਂ ਸਰਨੇ।
ਹੂੰ
ਹਾਂ
ਮੇਰੇ ਉਹਨਾਂ ਤਕੜਾ ਬੂਟਾ ਨਹੀਂ ਹੋਇਆ ਬਾਰੇ ਵੀ।
ਹਰ ਫਿਰ ਮੇਰੇ ਨਾ ਗੰਨਾ ਲਾਇਆ ਤੇ ਵਿੱਚ ਮੈਂ ਸਰੋਂ ਜਿਹਦੇ ਚ ਲਾਇਆ, ਸਰੋਂ ਬਹੁਤ ਨਿਕਲੀ, 8 ਕੁਇੰਟਲ ਨਿਕਲੀ ਤੇ ਦਵਾੜ ਚੋਂ, ਤੇ ਗੰਨਾ ਵੀ ਮਾਰ ਲਿਆ ਉਹਨੇ, ਪਪੂਲਰ ਵੀ ਦੱਬ ਲਏ, ਪਤਾ ਨਹੀਂ ਆਹੀ
ਹੂੰ ਹੂੰ
ਹੁਣ ਚਰੀ ਦੇ ਬਾਅਦ ਹੁਣ
ਕਾਰਨ ਆ।
ਹੂੰ
ਚਰੀ ਚੱਲ ਸੋਹਣੀ ਚੱਲ ਪਈ, ਸਪਰੇਅ ਹੋ ਗਈ, ਇੱਕ ਅੱਧੀ ਹੋਰ ਕਰ ਦੇਣੀ ਆਪਾਂ ਤਾਕਤ ਦੀ, ਵਿੱਚ ਸੁੰਡੀ ਦੀ ਪਾ ਕਰੂੰਗੇ।
ਹੂੰ ਹੂੰ
ਸੁੰਡੀ ਜ਼ਰੂਰ ਪਾਈ।
ਵੀ ਯਾਰ ਕਣਕ ਬੀਜਣੀ ਨਾ, ਅੱਧੇ 'ਚ ਕਣਕ ਬੀਜਣੀ, ਅੱਧੇ ਸਰੋਂ ਬੀਜਣੀ ਹੈ।
ਹੂੰ ਹੂੰ
ਹਾਂ
ਸਰੋਂ ਬੂਟਿਆਂ 'ਚ ਸੋਹਣੀ ਹੋ ਜਾਂਦੀ ਹੈ, ਨਾਲੇ
ਮੈਂ ਤਾਂ
ਹਾਂ ਹਾਂ ਲੈ
ਪਹਿਲੇ ਸਾਲ ਦੇ ਪੂਰੀ ਹੋ
ਬਾਈ
ਲੈ ਪੂਰੀ ਹੈ,
ਜਾਂਦੀ ਸਰੋਂ।
ਸਰੋਂ ਮੈਂ ਤਾਂ ਆਪਣੀ ਖਾਣੇ ਜੋਗੀ
ਪੂਰੀ ਹੁੰਦੀ ਆ।
ਨਾ ਉੱਥੇ ਮਰਨੀ, ਉੱਥੇ ਨਾ ਪਾਣੀ ਖੜਦਾ ਸਾਡੇ।
ਬੀਜਣੀ ਬਸ
ਨਾ ਨਾ ਉੱਚਿਆਂ ਮਾ ਨਹੀਂ ਮਰਦੀ ਹੈਗੀ।
ਹਾਂ, ਇੱਥੇ ਬੀਜਣੀ ਆਪਾਂ ਨੇ ਕਣਕ ਸਾਰੇ 'ਚ, ਜਿਹੜਾ ਬਰਸੀਨ ਬੀਜਣਾ ਉਹ ਉੱਥੇ ਬੀਜਣਾ
ਹੂੰ
ਐਤਕੀ।
ਨਵਾਂ ਐਤਕੀ, ਉਹਦੇ ਵਿੱਚ ਫਿਰ ਬੂਟੇ ਲਾਉਣੇ ਆ,
ਹਾਂ ਆ ਬਦਲ ਮਾ। ਹੂੰ
ਹੂੰ
ਬਰਸੀਨ ਦੇ ਬੂਟੇ ਲੱਗ ਜੂਗੇ ਫਿਰ।
ਹਾਂ ਹਾਂ
ਬਰਸੀਨ ਚ ਆਹੋ ਠੀਕ ਆ।
ਹਾਂ,
ਬਰਸੀਨ ਚ ਚੱਲਦੇ, ਵਧੀਆ ਚੱਲਦੇ ਆ।
ਹੂੰ
ਵਧੀਆ ਚੱਲਦੇ ਫਿਰ ਬੂਟੇ ਚੱਲ।
ਹਾਂ ਨਿੰਮੇ ਨੇ ਬਰਸੀਨ ਚ ਲਾਏ ਤੇ ਬਰਸੀਨ ਵੱਢ ਕੇ ਬਾਜਰਾ ਬੀਜਤਾ,
ਹੂੰ ਬਾਜਰਾ ਬੀਜਤਾ।
ਹਾਂ, ਜਿਹੜੇ ਹੁਣ ਇੱਥੇ ਬੂਟੇ 70 ਕੁ ਬੂਟੇ ਲੱਗਣੇ ਆ,
ਪਰ ਤੇ ਬੂਟੇ ਦੇਖੀ ਗਏ ਜੇ।
ਹੂੰ ਮਾਸੜਾ ਉਹ ਅੰਬ ਉੱਥੀ ਕਿਹੜਾ ਰਹਿਣ ਦੇਣਾ,
ਇਹ 12 ਨੰਬਰ ਛੱਟੀ ਲਾਉ। ਨਹੀਂ, ਅੰਬ ਨੂੰ ਹੋਰ ਪਾਸੇ ਲਾਉਂਗੇ ਇਹਨੂੰ,
ਵੇਖਣਾ ਪਟੂ ਉਹਨੂੰ।
ਇਹ ਸਿਆਲ ਜੇ ਮੈਂ ਕੱਢੀ
ਲੈ ਇਹਨੂੰ ਚੱਕ ਲੈਣਾ
ਚੱਕ ਲਾ ਹੁਣ, ਆਹ ਟਾਈਮ ਹੈ ਇਹਦਾ।
ਚੱਕ ਲਈ ਚੱਕ ਲਾ। ਨਹੀਂ ਨਹੀਂ ਹੁਣ ਨਾ ਕੱਢੀ, ਜੀਰੀ ਖਰਾਬ ਹੋਣੀ ਤੇਰੀ।
ਕਿਆ।
ਹਾਂ।
ਕੱਢੋਗੇ ਇਹ ਤਾਂ, ਇਹਦਾ ਫਿਕਰ ਨਾ ਕਰ, ਉਹ ਤਾਂ ਮੈਂ ਲਾਣਾ।
ਜਦ ਨਾ ਆਪਣਾ ਪੱਤਝੜ ਆ ਗਈ ਨਾ, ਜਾਂ ਪੱਤਝੜ ਆ ਗਈ ਫੇਰ ਇਹਦੀ ਕਤਲੀ ਕੱਢ ਕੇ ਜਾਂ ਪੱਤੇ ਆਉਣੇ ਨੇ ਨਾਲੇ ਚੱਲ ਪੈਣਾ।
ਹਾਂ।
ਨਾਲੇ ਚੱਲ ਪੈਣੇ ਨੇ। ਇਹਨੂੰ
ਅੱਛਾ।
ਪੱਤਿਆਂ ਦੀ ਆਕਸੀਜਨ ਉਹ
ਅੰਬ ਐਨੀ ਛੇਤੀ ਨਹੀਂ ਲੱਗਣੇ, ਇਹ
ਹਾਂ।
ਕਰਦੇ ਆ ਨਾ, ਛੱਡਦੇ ਆ।
ਹਾਈਬ੍ਰਿਡ ਨਸਲ ਨਹੀਂ ਹੈਗੀ ਵੀ ਜਿਹੜੇ ਛੇਤੀ ਲੱਗ ਜਾਣੇ।
ਅੱਛਾ।
ਹਾਂ, ਇਹ ਮੈਂ ਕਹਿੰਦਾ ਇਹਨੇ 4-5 ਸਾਲ ਕੱਢ ਦੇਣੇ ਲੈ ਅੰਬ ਲਾਉਣੇ ਨੂੰ। ਇਹ ਉਹ ਨਸਲ ਹੈ ਕਾਲੇ ਵਾਲੀ ਉਹਦਾ ਅੰਬ ਸੀ ਜਿਹੜੀ ਨਾਥ ਵਾਲਾ ਅੰਬ ਤਾਂ ਕਹਿੰਦੇ।
ਹੂੰ।
ਉਹ ਦੇਣਾ ਤਾਂ ਯਾਰ ਐਤਕੀ ਕੋਈ ਕਿਸੇ ਨੇ ਗੁਠਲੀ ਨਹੀਂ ਸਾਂਭੀ, ਉਹ ਅੰਬ ਲਾਉਣਾ ਤਾਂ ਸਾਡੇ ਵਾਲਾ।
ਉਹ ਦੀ ਅੰਬ ਦੀ ਸਾਨੂੰ ਤਾਂ ਕੱਚੀ ਅੰਬੀ ਨਹੀਂ ਮਿਲੀ, ਤੂੰ ਕਹਿੰਦਾ ਗੁੱਡ ਨਹੀਂ
ਹਾਂ,
ਕੱਚੀ ਆ।
ਸਾਂਭੀ ਹੈਗੀ।
ਉਹ ਤਾਂ
ਮਿਲੀ ਉਹਨੀ ਦੇ
ਗੁੱਡ ਤਾਂ ਤੁਸੀਂ ਸਾਂਭਣੀ ਸੀ ਭਾਈ,
ਤੇਰੇ ਭਈਏ ਖਾ ਗਏ।
ਭਈਏ ਹੀ ਖਾ ਗਏ ਸਾਲੇ। ਉਹ ਮਾਸੜਾ ਅਸੀਂ ਕਦੇ ਬੈਠੇ ਹੋਏ ਥੱਲੇ ਉਹਦੀ ਰਾਖੀ।
ਭਈਆਂ ਨੇ ਝੋਲਾ ਭਰਿਆ ਸਾਡੇ ਜੀਰੀ ਲਾਉਣਾ ਏ।
ਹਾਂ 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 ਹਾਂ।
ਮੈਂ ਕਿਹਾ ਕਿੱਥੇ ਲਿਆਏ ਇਹ, ਮੈਨੂੰ ਤਾਂ ਪਤਾ ਤਾਂ। ਮੈਂ ਕਿਹਾ ਝੂਠ ਤਾਂ ਨਹੀਂ ਬੋਲਦੇ ਕਿਤੇ। ਕਹਿੰਦਾ ਦੀਪ ਸਰਦਾਰ ਦੇ। ਮੈਂ ਕਿਹਾ ਠੀਕ ਆ, ਮੈਂ ਆਹੀ ਪੁੱਛਣਾ ਤਾਂ।
ਉਹ
ਉਹ ਦੂਈ ਕਿਸੇ ਨੇ ਛੇੜੀ ਨਹੀਂ
ਮਿੱਠੀ ਖਾਣ ਲੱਗੇ ਵੇ, ਕੱਚੀਆਂ ਕਿਆ ਉਹਦੇ ਨਾਲ
ਕੱਚੀਆਂ ਮਿੱਠੀਆਂ ਸਾਲੀਆਂ ਤੈਂ ਖਾਧੀ
ਹੈ,
ਖਾਂਦੇ ਰੋਟੀ ਨਾਲ।
ਹੋ ਆ। ਹਾਂ,
ਉਹ ਦੂਈਆਂ ਕਿਸੇ ਨੇ ਛੇੜੀਆਂ ਨਹੀਂ ਹੈਗੀਆਂ, ਐਨੇ ਨਹੀਂ ਕਿ ਗੋਲੀਆਂ ਜਿਹੀਆਂ।
ਉਹ ਤਾਂ ਖੱਟੀਆਂ ਬਹੁਤ ਯਾਰ,
ਉਹ ਗੋਲੀਆਂ ਜਿਹੀ ਹੁਣ ਅਸੀਂ ਖਾਂਦੇ, ਉਹ ਹੁਣ ਅਸੀਂ ਖਾਂਦੇ ਆ। ਉਹਨੂੰ ਮੂੰਹ 'ਚ ਪਾ ਲਾ ਇੱਕ ਵਾਰ, ਕੁਝ ਵੀ ਨੀ ਨਿਕਲਦਾ ਅੰਦਰ ਤੇ।
ਉਹ ਤਾਂ ਬਹੁਤ ਖੱਟੀਆਂ। ਚੂਸੀ ਜਾ ਉਹਦੇ ਮੈਂ ਟੌਫੀ ਮੋਣਾ।
ਨਹੀਂ ਫਰਕ ਹੈ। ਮੈਂ ਉਹਦੇ ਗਿਆ ਤਾ ਸੁਰਤਾਂ ਸੰਤ ਤੇ ਗਿਆ ਤਾ, ਸੰਤ
ਹੂੰ
ਹਾਂ ਕਹਿੰਦੇ ਉਹਦੀ।
ਦੇ ਅਸੀਂ ਅੰਬੀਆਂ ਤੋੜਨ ਗਏ ਤੇ ਮੈਂ ਰਮਲਵੀਰ ਗਏ ਦੋ ਜਣੇ।
ਹੂੰ
ਚੱਲ ਵਿੱਚ ਕੱਚੀਆਂ ਟੁੱਟੀਆਂ, ਕਹਿੰਦਾ ਕੱਚੀਆਂ ਲੈ ਜਾ। ਮੈਂ ਕਿਹਾ ਕੱਚੀਆਂ ਦੇ ਕਿਆ ਕਰਾਉਣਾ?
ਹੂੰ
ਹੂੰ
ਕਹਿੰਦਾ ਮਾਸੜ ਤੂੰ ਕੱਚੀ ਅੰਬੀ ਖਾ ਕੇ ਦੇਖ।
ਹੂੰ
ਹੂੰ।
ਹੁਣ ਕੱਚੀ ਅਸੀਂ ਅੱਗੇ ਵੀ ਖਾਂਦੇ, ਧੁੜਤੜੀ ਆਉਂਦੀ ਇੱਕ ਵਾਰ ਇਹੀ ਜਿਹੀ ਹੈ।
ਹਾਂ, ਦੰਦ ਖੱਟੇ ਕਰ ਦਿੰਦੀ ਆ।
ਹੂੰ ਹੂੰ
ਕਹਿੰਦਾ ਤੂੰ ਜਿਹੜਾ ਉੱਪਰ ਆ ਚਾਹੇ ਜਾਲਾ ਨਾ, ਕਹਿੰਦਾ ਦੰਦਾਂ ਕਾ ਤੋੜ ਕੇ ਦੇ। ਮਹਾ ਚਾਹ ਤੋਂ ਹੀ ਗਲੇ ਲਾ ਜਾ। ਕਹਿੰਦਾ ਮਤਲਬ ਨਹੀਂ ਹੈਗਾ। ਪਹਿਲਾਂ ਉਹਨੇ ਤੋੜ ਕੇ ਗੇਰਿਆ, ਹੈ ਤਾਂ ਚਟਿਆਈ ਆ, ਰੰਗ ਥੋੜ੍ਹੇ ਥੋੜ੍ਹੇ ਪੀਲੇ ਦਾ,
ਹੂੰ ਹੂੰ।
ਹੂੰ।
ਪਰ ਗੁੜ ਵਰਗੀ ਮਿੱਠੀ ਬਈ ਕੱਚੀ ਅੰਬੀ, ਇੰਨੀ ਮਿੱਠੀ ਸੀ। ਉਹ ਖਾਣ ਦਾ ਸਵਾਦ ਤਾਂ ਲੈ ਚੁੱਪਣੇ ਨਾਲ ਤੇ।
ਆਹੀ ਆ ਫਿਰ, ਆਹੀ ਆ,
ਆਹੀ ਕੁਛ ਤਾਂ ਫਿਰ ਉਹ
ਹਾਂ ਵੀ
ਆਹੀ ਕੁਛ ਆ। ਮੈਂ ਕਹਿੰਦਾ ਗੁਰੂ ਨਹੀਂ ਲਾਈਆਂ ਵੀ ਤੁਸੀਂ ਕਿਤੇ ਲਿਆ ਕੇ।
ਕਿਹੜੀਆਂ ਗੁਠਲੀਆਂ ਨਹੀਂ ਲਾਈਆਂ ਹੈਗੀਆਂ ਸੀ ਉਹ।
ਹੂੰ।
ਹਾਂ
ਮਲਕੀਸੀ ਕਰਦਾ ਰਿਹਾ, ਕਹਿੰਦਾ ਜੀ ਮੈਂ ਤਾਂ ਲੈ ਕੇ ਆਉਂਗਾ ਉੱਥੇ ਤੇ।
ਬਸ ਕਹਿੰਦਾ ਇਹ ਤਾਂ ਲੈ ਕੇ ਵੀ ਨਹੀਂ ਆਇਆ ਹੈਗਾ।
ਹੂੰ।
ਆਏ ਤਾਂ ਹੁਣ ਅੰਬ ਮਿਲਦੇ ਆ, ਹਾਈਬ੍ਰਿਡ ਮਿਲਦੇ ਆ, ਲੱਗਦੇ ਆ।
ਹੁਣ ਤਾਂ ਆ ਜਾਣਾ।
ਹਾਈਬ੍ਰਿਡ ਅੰਬ ਅੱਜ ਪੁੱਛ ਕੇ ਆਏ ਆਪਾਂ।
ਮੈਂ ਲੈ ਕੇ ਤਾਂ ਪਿਛਲੇ ਸਾਲ ਲਿਆ ਤਾਂ ਅੰਬੀ ਲੱਗੀ ਸੀ, ਇੱਕੇ ਲੱਗੀ ਸੀ, ਸਾਂਭੀ ਬਹੁਤ, ਪੱਕ ਵੀ ਗਈ, ਮਿੱਠੀ ਵੀ ਗੁੜ ਵਰਗੀ ਰਹੀ ਹੈ।
ਹੂੰ ਹੂੰ
ਐਗਤੀ ਲੱਗੀ ਉਹਨੇ, ਐਗਤੀ ਗੱਠਾਂ ਜਿਹੀਆਂ ਬਣ ਗਈਆਂ।
ਅੱਛਾ।
ਜੇ ਤਾਂ ਗੱਠਾਂ ਭੋਰ ਦਿੰਦੇ ਉੱਥੇ ਨਵਾਂ ਫੁੱਟ ਕੇ ਚੱਲ ਪੈਣਾ ਤਾ।
ਹੂੰ
ਹੂੰ।
ਉਹ ਭੋਰਿਆ ਨਹੀਂ, ਨਵਾਂ ਫੁੱਟ ਕੇ ਲੱਗਿਆ ਨਹੀਂ।
ਹੂੰ।
ਬਾਅਦ ਚ ਭੋਰੀਆਂ ਮੈਂ ਹੁਣ ਐਡੜੀਆਂ ਟਾਹਣੀਆਂ ਨਿਕਲ ਗਈਆਂ।
ਕਹਿੰਦਾ ਜਿਹੜਾ ਪਹਿਲਾ ਫਲ ਲੱਗਦਾ ਤੋੜ ਉਹ ਭੋੜ ਦੇਣਾ ਚਾਹੀਦਾ।
ਅੱਛਾ, ਹੋਰ ਦਵੇ। ਹਾਂ,
ਪਹਿਲਾ ਫਲ ਤਾਂ ਅਸੀਂ ਖਾ ਲਿਆ, ਇੱਕ ਹੀ ਅੰਬੀ ਲੱਗੀ ਖਾ ਲਈ ਉਹ
ਨਹੀਂ ਨਹੀਂ ਨਹੀਂ, ਉਹਦੇ ਬਾਅਦ ਕਹਿੰਦੇ ਦੂਏ ਫਲ ਨੂੰ ਸਾਈਜ਼ ਬਣਦਾ ਵਧੀਆ।
ਵੀ।
ਪਹਿਲਾ ਫਲ ਤਾਂ ਖਾ ਲਿਆ।
ਹਾਂ।
ਹੁਣ ਦੂਏ ਨੂੰ ਲੱਗਿਆ ਨਹੀਂ ਹੈਗਾ, ਹੁਣ ਤੀਜੇ ਨੂੰ ਦੇਖਦੇ ਕਿਆ ਬਣਦਾ ਵੀ। ਯਾਨੀ ਹੁਣ ਫੁੱਟਿਆ ਵਾ ਜ਼ਿਆਦਾ ਉਹ ਵੀ ਇੱਕਣਾ।
ਹਾਂ।
ਹੁਣ ਆ ਮੇਰੇ ਉਰੇ ਮਸੰਮੀ ਦਾ ਬੂਟਾ ਲੱਗਿਆ ਵਾ, ਹੁਣ ਅਸੀਂ ਤਾਂ ਮਸੰਮੀ ਦਾ ਕਹਿੰਦੇ ਆ।
ਹੂੰ।
ਹੂੰ
ਮੈਂ ਪਰਸੋਂ ਵੀਡੀਓ ਵੀ ਪਾਈ ਤੀ, ਇੱਕ ਘਰਾਂ ਲੱਗਿਆ ਵਾ, ਉਹ ਰੰਗ ਦੋਹਾਂ ਦਾ ਇੱਕ ਹੈ,
ਹੂੰ।
ਸੇਮ।
ਫਲ ਵਿੱਚ ਫਰਕ ਹੈ।
ਇੱਕ ਕੈੜਾ ਜਿਹਾ ਹੋਣਾ ਉਹ, ਹੈਨਾ?
ਹਾਂ ਹਾਂ।
ਉਹ ਮੇਰੇ ਵੀ ਆ, ਮੈਂ ਪੱਟ ਕੇ ਸੁੱਟਿਆ ਉਹ।
ਉਹ ਫਿਰ ਮੈਨੂੰ ਬਾਈ ਦਾ ਮੈਸੇਜ ਵੀ ਆਇਆ, ਉਹਨਾਂ WhatsApp 'ਤੇ ਵੀ ਪਾਇਆ, ਕਹਿੰਦਾ ਮਾਸੜ ਇਹ ਕਿੰਨੂਆਂ ਦੇ ਬੂਟੇ ਦੋਏ ਵੀ ਮਸੰਮੀ ਦੇ ਨਹੀਂ ਹੈਗੇ।
ਹਾਂ, ਮਸੰਮੀ ਦੇ।
ਮੈਨੂੰ ਲੱਗਦਾ ਵੀ ਮੇਰੇ ਜਿਹੜਾ ਘਰਾਂ ਆਇਆ ਉਹ ਕਿੰਨੂਆਂ ਦਾ ਵੀ ਇਹ ਮਸੰਮੀ ਦਾ। ਕਹਿੰਦਾ ਨਹੀਂ ਵੀ ਮਸੰਮੀ ਵਾਲਾ ਨਾ ਜਿਹੜਾ ਉਹਦਾ ਰੰਗ ਥੋੜ੍ਹਾ ਜਿਹਾ ਪੀਲੇ ਰੋਗ ਪਰ ਹੈ, ਵੀ ਇਹ ਕਿੰਨੂਆਂ ਦੇ ਬੂਟੇ ਜਿਹੜੇ ਕਾਲੇ ਰੰਗ ਦੇ।
ਹਾਂ ਹਾਂ।
ਉਹਨਾਂ ਆਪਣੇ ਬੂਟਿਆਂ ਦੇ ਫੋਟੋ ਖਿੱਚ ਕੇ ਭੇਜੀਆਂ ਮੈਨੂੰ ਦੋਹਾਂ ਦੀਆਂ, ਵੀ ਆਹ ਮਸੰਮੀਆਂ ਦਾ, ਆਹ ਕਿੰਨੂਆਂ ਦਾ ਲਿਖ ਕੇ ਭੇਜਿਆ।
ਅੱਛਾ। ਜਿਕਣਾ ਬੱਬੂ ਗੋਸ਼ੇ ਯਾਰ ਨਾਸਪਾਤੀ ਦਾ ਪਤਾ ਹੀ ਨਹੀਂ ਲੱਗਦਾ
ਉਹ ਸੀਪੇ
ਪਤਾ ਹੀ ਨਹੀਂ ਲੱਗਦਾ।
ਹੈ।
ਅੱਜ ਅਸੀਂ ਚਲੇ ਗਏ, ਪਤਾ ਹੀ ਨਹੀਂ ਲੱਗੇ ਕਿਹੜਾ ਗਿਆ ਏ।
ਹਾਂ ਉੱਥੇ ਪਤਾ ਹੀ ਨਹੀਂ
ਹਾਂ,
ਅੱਜ ਹੁਣ ਨਹੀਂ ਪਤਾ ਲੱਗਦਾ।
ਲੱਗਦਾ ਨਰਸਰੀ 'ਚ।
ਵੈਰਾਈਟੀ ਉਹੀ ਆ।
ਹਾਂ, ਵੈਰਾਈਟੀ ਹੋਈ ਆ।
ਉਹ ਉੱਥੇ ਤਾਂ ਗਮਲਿਆਂ 'ਚ ਬਹੁਤ ਗਮਲੇ ਹੀ ਨਹੀਂ ਪਤਾ ਲੱਗਦਾ ਵੀ ਇਹ ਗਮਲੇ ਆ ਕਿ ਖੇਲਣ ਦੀ ਚੀਜ਼ ਬਣਾਈ ਵੀ ਆ, ਜਾਨਵਰਾਂ ਦੀ ਫੋਟੋ ਮੈਂ ਗਮਲਾ ਬਣਾਇਆ ਵਾ ਵਿੱਚ,
ਹਾਂ,
ਹਾਂ, ਉਹ ਬੱਤਖ ਜੀ ਬਣਾ ਕੇ ਵਿੱਚ
ਬੱਤਖ
ਬੱਤਖ ਜੀ ਜਾਂ
ਉਹ ਆਏ ਵੇ।
ਜੀ ਬਣਾ ਕੇ ਉਹਦੇ ਪਿੱਛੇ ਸਪੇਸ ਦਿੱਤੀ ਹੋਈ ਆ।
ਕਿਤੇ ਸਾਹਾ ਕੇ ਡੱਡੂ,
ਹਾਂ,
ਹਾਂ,
ਉੱਥੇ ਬਹੁਤ ਆਈਟਮਾਂ ਬਣਾਈਆਂ ਵਾ, ਘਰਾਂ 'ਚ ਰੱਖਣ ਵਾਲੀਆਂ ਬਣਾਈਆਂ ਹੋਈਆਂ।
ਪਰ ਆਪਣਾ ਦੇਖ ਲੈ, ਪੰਜਾਬੀ ਬੰਦਾ ਕੋਈ ਨਰਸਰੀ ਕਰਦਾ, ਯੂਪੀ ਤੇ ਆ ਕੇ ਸਾਰੇ ਨਰਸਰੀ ਕਰੀ ਬੈਠੇ ਆ।
ਸਾਰੇ ਅਸੀਂ ਕਰਦੇ, ਅਸੀਂ ਜਿਹਦੇ ਕੋਈ ਪੰਜਾਬੀ ਉਹਦਾ।
ਉਹ ਪੰਜਾਬੀ ਦਾ ਜਿਹਦੇ ਕੋਲ ਅਸੀਂ ਗਏ ਆ, ਉਹ ਪੰਜਾਬੀ ਦਾ।
ਹਾਂ
ਅੱਛਾ,
ਹਾਂ, ਜੇ ਉੱਧਰ ਜਾਂਦੇ ਆਪਾਂ ਰੰਗੀਲਪੁਰ, ਉਹ ਦੂਏ ਹਾਂ ਹਾਂ ਹਾਂ
ਉਹ ਤਾਂ ਨਹੀਂ ਹੈਗਾ ਸ਼ਗਨ ਪੈਲਸ ਦੇ ਕੋਲ ਬਾਬਾ ਜਿਹਾ, ਗਿਆਨੀ ਜਿਹਾ, ਸਰਦਾਰ ਜਿਹਾ?
ਹਾਂ, ਬਾਬਾ ਗਿਆਨੀ
ਹਾਂ ਹਾਂ ਹਾਂ, ਬਸ ਬਸ ਉਹੀ ਆ।
ਹਾਂ ਹਾਂ, ਉਹ ਜਿਹੜੇ ਕਰਮ ਜੀ ਨੇ ਰੱਖੇ ਬੂਟੇ ਉੱਪਰ ਆ ਛੱਤ ਪਾ, ਉਹਦੇ ਲਿਆਂਦੇ ਸੀ ਇਹ।
ਉਹੀ ਹੈ। ਅੱਛਾ, ਠੀਕ ਹੈ।
ਉਹਦੇ ਕੋਲ ਤਾਂ ਆਲਣੇ ਹੀ ਬਹੁਤ ਕੰਮ ਦੇ ਪਏ ਆ।
ਹਾਂ, ਉਧਰ ਦੇ ਆਉਂਦੇ ਨੂੰ ਖੱਬੇ ਹੱਥ ਆ।
ਆ ਹਾਂ ਹਾਂ
ਮੈਂ ਤਾਂ ਕਿਹਾ ਤਾਂ ਮਹਾ ਅਸੀਂ ਪੰਜ ਪੰਜ ਬੂਟੇ ਦੇਣੇ ਬੰਦੇ ਨੂੰ, ਹੁਣ 10,000 ਦੇ ਬੂਟੇ ਬਣਦੇ ਆ ਬਈ, ਇੱਕ ਇੱਕ ਆਲਣਾ ਤਾਂ ਫਰੀ ਦੇ ਅਗਲੇ ਨੂੰ, ਗੈਰ ਆਲਣਾ ਵੀ ਦੇਵਾਂ ਮੈਂ।
ਹਾਂ ਹਾਂ
ਹਾਂ
ਮੰਨਣਾ ਨਹੀਂ ਹੈਗਾ, ਕਹਿੰਦਾ 80 ਰੁਪਏ ਦਾ ਹੈਂ।
ਹਾਂ ਹਾਂ,
ਪਰ ਹੁਣ ਅਸੀਂ ਚੱਲ ਸਾਨੂੰ ਚੀਜ਼ ਵਧੀਆ ਲੱਗੀ ਹੈ, ਰੇਟ ਤਾਂ ਨਹੀਂ ਬਹੁਤਾ ਘਟਿਆ ਹੈਗਾ।
ਹੂੰ,
ਮਹਾਂ ਜੀ ਹੁਣ ਅਸੀਂ ਉੱਧਰ ਚਲੀ ਜਾਏ, ਕਹਿੰਦੇ ਆ ਸਾਨੂੰ ਉਹਨਾਂ ਨੇ ਅੰਬ ਉਹ ਦੇਣੇ, ਅੰਬ ਨੂੰ ਸਿਉਂ ਖਾ ਲੈਂਦੀ ਹੈ, ਕਹਿੰਦਾ ਉਹ ਗਰੰਟੀ ਨਹੀਂ ਹੋਣੀ।
ਹਾਂ
ਮੈਂ ਹਾਂ ਤੂੰ ਛੱਡ ਦੇ ਗਰੰਟੀ। ਮੈਂ ਅੰਬ ਲੈ ਕੇ ਗਿਆ ਤਾਂ ਪਹਿਲੇ ਸਾਲੇ ਅੰਬ ਲੱਗੇ ਉਹਨੂੰ, ਨਿੰਬੂ ਲੈ ਗਿਆ ਤਾਂ ਨਿੰਬੂ ਲੱਗੇ ਵੀ ਲੈ ਗਿਆ ਤੁਰਦੇ, ਉਹਨੂੰ ਵੀ ਨਿੰਬੂ ਲੱਗਦੇ ਆ।
ਹਾਂ ਹਾਂ, ਹੂੰ।
ਬੂਟਾ ਉਹਦੇ ਕੋਲ ਵੀ ਹੈਗਾ, ਨਿੰਬੂ ਲੱਗੇ ਹੋਏ ਕਹਿੰਦਾ।
ਨਿੰਬੂ ਹੁਣ ਮੈਂ ਲਿਆਇਆ ਪਾਕਿਸਤਾਨੀ ਨਿੰਬੂ,
ਹੂੰ
ਹਾਂ
ਤੇ ਮੈਂ ਉਹਨੂੰ ਕਿਹਾ ਮੈਂ ਪਾਕਿਸਤਾਨੀ ਨਿੰਬੂ ਦੇ ਦੇ।
ਹਾਂ
ਕਹਿੰਦਾ ਯਾਰ, ਮੈਂ ਇਹਦੀ ਵੀ ਨਿਸ਼ਾਨੀ ਦੱਸ ਯਾਰ, ਵੀ ਸੁਣੀ ਬਹੁਤ ਆ ਵੈਰਾਈਟੀ, ਮੈਂ ਪਹਿਲੀ ਵਾਰੀ ਲਾਇਆ।
ਹਾਂ,
ਕਹਿੰਦਾ ਜਿਹੜਾ ਕਾਗਜੀ ਨਿੰਬੂ ਹੁੰਦਾ ਉਹੀ ਵੈਰਾਈਟੀ ਹੈ, ਪਰ ਸਾਈਜ਼ ਥੋੜ੍ਹਾ ਜਿਹਾ ਜ਼ਿਆਦਾ ਹੈ।
ਹੂੰ ਆਪਾਂ ਨੇ ਇਹਨਾਂ ਨੇ ਪਰਸੋਂ ਨੂੰ ਲੈ ਕੇ ਜਾਣਾ, ਦਿਨ ਦੀ ਦਿਨ ਛੁੱਟੀ ਹੋਈ, ਦਿਨ ਕਿਹ ਵਜੇ ਜਾਂਦਾ।
ਹਾਂ, ਆ
ਇਹਨੂੰ ਲੈ ਕੇ ਜਾਉਂਗੇ।
ਹਾਂ, ਇਹਨੂੰ ਬੂਟਿਆਂ ਦੀ ਨੌਲੇਜ ਆ ਥੋੜ੍ਹੀ ਜਿਹੀ
ਜਾਂਦਾ ਸਾਜਰੇ ਆ ਜਾਂਦਾ।
ਹਾਂ,
ਵੀ, ਕਰਦਾ ਤਿਆਰ ਵੀ ਕਰਦਾ, ਬੂਟਿਆਂ ਦਾ ਪਤਾ ਵੀ ਹੈ। ਲਿਆਉਂਗੇ ਚੱਲ ਆਪਾਂ ਜਿਹੜੇ ਪੰਜ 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 ਆਈਟਮਾਂ ਕਰੀਆਂ, ਜੇ ਬਦਲਣੀ ਪੈ ਗਈ ਬਦਲ ਲਾਂਗੇ, ਕੋਈ ਹੋਰ ਚੀਜ਼ ਪਸੰਦ ਆ ਜਾਂਦੀ ਹੈ।
ਹੂੰ, ਆ ਉਹਦਾ ਕੋਈ ਰੌਲਾ ਨਹੀਂ।
ਉਹਦੇ ਬੂਟੇ ਬਹੁਤ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਕਿੱਥੇ ਕਿਆ ਚੀਜ਼ ਹੈ।
ਹਾਂ, ਅਸੀਂ ਤਾਂ ਉਹਨੂੰ ਪੁੱਛਦੇ ਜਾ ਕੇ, ਜਾਂ ਪਤਾ ਹੀ ਨਹੀਂ ਇਹਦੀ।
ਹਾਂ, ਉਹ ਸਾਨੂੰ ਦੱਸਦਾ ਨਾ, ਸਾਨੂੰ ਪਤਾ ਲੱਗਦਾ ਵੀ ਕਿਆ ਚੀਜ਼ ਹੈ।
ਹਾਂ, ਤੈਨੂੰ ਨੌਲੇਜ ਆ ਹਜੇ।
ਨੌਲੇਜ ਆ ਬੂਟਿਆਂ ਦੀ ਯਾਰ, ਸਾਨੂੰ ਪਤਾ ਵੀ।
ਨਾ
ਹੁਣ ਮੈਨੂੰ ਬਾਈ ਦੱਸਦਾ, ਫੋਨ ਨਹੀਂ ਤਾਂ ਹੈਗਾ, ਕਹਿੰਦਾ ਉਹ ਮੁੰਡਾ ਤੇਰੇ ਲਾਗ ਬਾਸਰ ਬੈਠਾ ਜਿਹੜਾ ਸੀਪਾ, ਕਹਿੰਦਾ ਇਹਨੂੰ ਹਾਂ, ਕਹਿੰਦਾ ਦੇਖ ਲੈ ਤੈਂ ਕਿਹਾ ਵੀ ਸੰਗਰੂਰ ਜਾਣਾ, ਕਹਿੰਦਾ ਉਹਨੇ ਸਾਰੇ ਹੀ ਦੇਖਣਾ ਤਾਂ ਵੀ ਫਲਾਣੇ ਫਲਾਣੇ ਸਾਰੇ ਨੇ, ਕਹਿੰਦਾ
ਹੂੰ ਹੂੰ
ਮੈਂ ਯਾਰ ਦੇਖ, ਮੈਂ ਪੂਰਾ ਪੰਜਾਬ ਘੁੰਮਿਆ ਵੀ, ਇੱਕ ਪਠਾਨਕੋਟ ਨਹੀਂ ਗਿਆ।
ਪਤਾ ਹੁੰਦਾ ਕਈ ਵਾਰ। ਹਾਂ।
ਸਾਰਾ ਪੂਰਾ ਪੰਜਾਬ ਘੁੰਮਿਆ ਮੈਂ।
ਇਹ ਉੱਥੇ ਉਤਰ ਗਿਆ ਆਪਣੇ
ਹੂੰ ਹਾਂ, ਠੀਕ ਹੈ।
ਮੈਂ ਨਾ ਰੋਡੇ ਨਾਲ ਅਸੀਂ ਦਾਲਾਂ ਲੈ ਕੇ ਜਾਂਦੇ ਤੇ ਇਹ ਪੂਰੇ ਪੰਜਾਬ ਸਪਲਾਈ ਕਰਦਾ ਤਾ।
ਸੀਪੇ, ਤੂੰ ਕਿੱਥੇ ਉਤਰਿਆ ਤਾ ਉੱਥੇ?
ਤਰਨ ਤਾਰਨ।
ਤਰਨ
ਹਾਂ, ਇਹ ਉਤਰਦੀ ਸਾਰੇ ਮੈਂ ਦੇਖੀ ਗਿਆ। ਇਹਨੇ ਜਦ ਰੇਹੜੀ ਵਾਲੇ ਨੂੰ ਪੁੱਛਿਆ, ਰੇਹੜੀ ਵਾਲੇ ਜਦ ਆਏ ਪਿੱਛੇ ਨੂੰ ਹੱਥ ਘੁਮਾਤਾ, ਮੈਂ ਜਰੇ ਤੁਰ ਪਿਆ ਉਧਰ ਨੂੰ।
ਹਾਂ, 1 ਕਿਲੋਮੀਟਰ ਤੇ ਬੱਸ ਅੱਡਾ ਤਾ।
ਪੁੱਛ ਪੁੱਛ ਕੇ ਜਿੱਥੇ ਮਰਜ਼ੀ ਚਲੇ ਆ।
ਨਹੀਂ, ਪੁੱਛ ਕੇ ਜਿੱਥੇ ਮਰਜ਼ੀ ਲੈਣ ਤਾਂ ਚੱਲ ਫੋਨ ਕਰੀ ਜਾਂਦਾ ਕੰਮ।
ਹੂੰ,
ਜੇ ਬੰਦਾ ਹੁਣ ਘੁੰਮਿਆ ਵੇ ਏਰੀਏ ਦਾ, ਫਿਰ ਪੁੱਛਣ ਦੀ ਵੀ ਨਹੀਂ ਬਹੁਤੀ ਲੋੜ ਪੈਂਦੀ।
ਘੁੰਮਿਆ। ਹਾਂ,
ਫਿਰ ਚੱਲ ਮਾੜਾ ਜਿਹਾ ਪੁੱਛਿਆ, ਫਿਰ ਉਹਦੇ ਦਿਮਾਗ ਜਦੇ ਸੈੱਟ ਆ ਜਾਂਦਾ ਕਈ ਵਾਰ।
ਹੁਣ ਤਾਂ ਸੰਗਰੂਰ ਨੂੰ ਜਾਣਾ, ਚਾਰ ਰਸਤੇ ਆ।
ਹੂੰ ਹਾਂ
ਹੂੰ
ਚਾਰ ਰਸਤੇ, ਇੱਕ ਪਟਿਆਲੇ ਤੇ ਭਵਾਨੀਗੜ੍ਹ ਤੇ ਸਿੱਧਾ ਸੰਗਰੂਰ,
ਹਾਂ
ਹੂੰ
ਇੱਕ ਚੱਲ ਜਾ ਉਰੇ ਤੇ ਖੰਨੇ, ਖੰਨੇ ਤੇ ਆਪਣਾ ਅਮਲੋਹ, ਅਮਲੋਹ ਤੇ ਭਾਦਸੋਂ, ਭਾਦਸੋਂ ਤੇ ਨਾਭਾ, ਨਾਭੇ ਤੇ ਭਵਾਨੀਗੜ੍ਹ ਫੇਰ ਰੋਡ ਹੋਈ।
ਹਾਂ,
ਹੂੰ
ਇੱਧਰ ਤੇ ਆ ਜਾ, ਇੱਧਰ ਤੇ ਚੱਲ ਜਾ, ਇੱਥੇ ਤੇ ਈਸੜੂ, ਨਾ ਨਾ ਖੰਨੇ ਤੇ ਚੱਲ, ਉਹ ਵੀ ਦੱਸ, ਖੰਨੇ ਚੱਲ ਜਾ ਈਸੜੂ, ਈਸੜੂ ਤੇ ਜੌੜੇ ਪੁਲ, ਜੌੜੇ ਪੁਲ ਤੇ ਮਲੇਰਕੋਟਲਾ, ਉਧਰ ਨੂੰ ਚੱਲ ਜਾ, ਅਹਿਮਦਗੜ੍ਹ ਨੂੰ ਚੱਲ ਜਾ।
ਮਾਛੀ ਵਾਲਾ, ਮਾਛੀ ਵਾਲੇ ਨੂੰ ਦੱਸਦਾ। ਹੂੰ
ਹਾਂ,
ਉਹਦੇ ਬਾਅਦ ਇੱਥੇ ਤੇ ਚੱਲ ਜਾ ਦੋਰਾਹੇ, ਦੋਰਾਹੇ ਤੇ ਪੈਲ, ਪੈਲ ਤੇ ਗਾਂਹ ਉਹੀ ਮਲੇਰਕੋਟਲੇ ਵਾਲਾ ਧੂਰੀ ਨੂੰ।
ਹੂੰ
ਰੋਡ ਤਾਂ ਕਈ ਆ, ਪਰ ਜਿਹੜਾ ਰੋਡ ਵਧੀਆ ਤਾਂ ਨਾਭੇ ਵਾਲਾ ਯਾਰ ਵਧੀਆ।
ਰੋਡ ਤਾਂ ਕਈ ਆ। ਮਾੜ ਛੁੱਟੀ ਨਹੀਂ ਹੈਗੀ, ਨਹੀਂ ਤੇਰੇ ਨਾਲ ਭੇਜ ਦੇਣਾ ਤਾਂ ਇਹਨੂੰ, ਤੇਰੇ ਨਾਲ ਭੇਜ ਦੇਣਾ ਤਾਂ।
ਹੈਂ, ਛੁੱਟੀ ਨਹੀਂ ਹੈਗੀ ਨਾ ਤੇਰਾ।
ਛੁੱਟੀ ਦੇ ਚੱਕਰ ਪੈ ਗਿਆ। ਛੁੱਟੀ ਇਹਨੇ ਬਾਈ ਲੈ ਲੀਆਂ।
ਰੱਬ ਭਲਾ ਕਰੇ। ਹੁਣ ਮੈਂ ਜਾਣਾ ਇੱਥੇ ਤੇ ਸਰਹੰਦ, ਸਰਹੰਦ ਤੇ ਭਾਦਸੋਂ, ਭਾਦਸੋਂ ਤੇ ਨਾਭਾ।
ਹਾਂ, ਠੀਕ ਆ।
ਭਵਾਨੀਗੜ੍ਹ।
ਹਾਂ, ਭਵਾਨੀਗੜ੍ਹ। ਭਵਾਨੀਗੜ੍ਹ ਉਹੀ ਬਾਈਪਾਸ ਹੋ ਗਿਆ ਪਟਿਆਲੇ ਵਾਲਾ।
ਭਾਦਸੋਂ ਬੰਦਾ ਆਪਣਾ ਹੈਗਾ ਸਬਸਕ੍ਰਾਈਬਰ, ਇੱਥੇ ਬਾਈ ਮਿਲਣ ਆਉਂਦਾ ਹੁੰਦਾ ਰਾਤ ਨੂੰ।
ਅੱਛਾ।
ਉਹ ਕਹਿੰਦਾ ਮਾਸੜ ਭਾਦਸੋਂ ਤੱਕ ਆ ਜਾ, ਮੈਂ ਇੱਥੇ ਹੈਗਾ।
ਹਾਂ।
ਵੀ ਕਹਿੰਦਾ ਉਰੇ ਆਪਾਂ ਚੱਲਾਂਗੇ। ਮੈਂ
ਕਿਹਾ ਠੀਕ ਆ।
ਭਾਦਸੋਂ ਵੀ ਕਸਬਾ ਹੀ ਆ।
ਹੈਂ?
ਕਸਬਾ।
ਮੈਂ ਕਿਹਾ ਭਈ ਆਪਾਂ ਤਾਂ ਗਏ ਨਹੀਂ, ਆਪਾਂ ਸਰਹੰਦ ਨਹੀਂ ਟੱਪੇ ਹਲੇ, ਉੱਧਰ ਪਟਿਆਲੇ ਦਾ ਚੱਕਰ ਆਇਆ ਚੱਲ। ਵੀ ਹੁਣ ਕੱਲ੍ਹ ਨੂੰ ਪਤਾ ਲੱਗੂਗਾ ਜਾ ਕੇ।
ਕੱਲ੍ਹ ਟੱਪ ਜਾਣਾ।
ਕੱਲ੍ਹ ਨੂੰ ਟੱਪ ਕੇ ਆਉਂਗੇ, ਸੰਗਰੂਰ ਤੱਕ ਜਾਂਗੇ। ਐਂ ਤਾਂ ਮੋਗੇ ਮੈਂ ਜਾ ਆਇਆ, ਮੋਗੇ ਤੇ ਮੈਂ ਬਠਿੰਡੇ ਤੱਕ ਵੀ ਜਾ ਆਇਆ, ਬਰਨਾਲੇ ਤੋਂ ਹੋ ਕੇ ਇੱਧਰ ਨੂੰ।
ਉਹ
ਇੱਕ ਅੱਧੇ ਗੇੜੇ ਵਿੱਚ ਪਤਾ ਨਹੀਂ ਲੱਗਦਾ ਉਹ ਚੀਜ਼ ਦਾ। ਜਾਂ ਹੁਣ ਗੱਡੀ ਚਲਾਉਣੀ ਫੇਰ ਦਿਮਾਗ ਤੇ ਚੀਜ਼ ਨਹੀਂ ਆਉਂਦੀ।
ਫੇਰ ਗੱਡੀ ਨੇ ਪੂਰਾ ਐਕਟਿਵ ਰਹਿਣਾ।
ਹਾਂ, ਫੇਰ ਦਿਮਾਗ ਮੂਹਰੇ ਸੜਕ ਪਰ ਰਹਿੰਦਾ, ਪਿੰਡਾਂ ਕੰਨੀ ਪਤਾ ਨਹੀਂ ਲੱਗਦਾ ਵੀ ਕਿਹੜਾ ਪਿੰਡ ਕਿੱਥੇ ਲੰਘ ਗਿਆ, ਕਿਆ ਹੋ ਗਿਆ।
ਮੈਂ ਤਾਂ ਹੁਣ ਜਾਂਦਾ ਰਿਹਾ ਨਾ ਉੱਥੇ, ਮੇਰੀ ਹੁਣ ਡਿਊਟੀ ਸੀ ਉੱਥੇ ਬਠਿੰਡੇ ਦੀ ਪਹਿਲਾਂ।
ਠੀਕ ਹੈ।
ਚਲੋ।
ਹੁਣ ਤੁਹਾਨੂੰ ਮਾੜਾ ਜਿਹਾ ਇੱਕ ਹੋਰ ਦੱਸ ਦੇ ਵੀ ਕੱਲ੍ਹ ਦੇ ਜਿਹੜੇ ਕਮੈਂਟ ਆਉਂਦੇ ਮੇਰੀ ਵੀਡੀਓ 'ਚ, ਕਹਿੰਦੇ ਵੀ ਸੀਪਾ ਮਾਸੜ ਨੌਕਰੀ ਕਰਦਾ, ਵੀ ਨੌਕਰੀ ਦੱਸ ਦੇ ਸਾਨੂੰ ਕਾਹਦੀ ਕਰਦਾ। ਬਾਈ ਹਾਂ ਵੀ ਚੰਡੀਗੜ੍ਹ ਕਰਦਾ, ਵੀ ਇਹ ਨਹੀਂ ਪਤਾ ਕਾਹਦੀ ਕਰਦਾ ਵੀ ਮੈਂ ਲਿਖ ਕੇ ਭੇਜਦਾ, ਆਪਾਂ ਸਿੱਧੀ ਗੱਲ ਸੱਚ ਦੱਸ ਦਿੱਤੀ ਵੀ ਪਤਾ ਨਹੀਂ ਬਾਈ ਕਾਹਦੀ ਕਰਦਾ, ਕਰਦਾ ਹੈਗਾ ਨੌਕਰੀ ਚੰਡੀਗੜ੍ਹ ਹੈ।
ਨਾ ਵੀ ਦੱਸ ਦੇ ਹੁਣ।
ਮੈਂ ਬਾਈ 2023 ਦੇ ਵਿੱਚ ਬਠਿੰਡੇ ਪੋਸਟਾਂ ਨਿਕਲੇ ਤੀਆਂ, ਕਲਾਸ 4 ਦੀਆਂ, ਡੀ ਕਲਾਸ ਦੀਆਂ।
ਹਾਂ।
ਤੇ ਉੱਥੇ ਮੈਂ ਭਰਤੀ ਹੋ ਗਿਆ ਤਾ।
ਅੱਛਾ।
10ਵੇਂ ਮਹੀਨੇ ਦੀ 11 ਤਰੀਕ ਨੂੰ ਮੈਨੂੰ ਜੁਆਇਨਿੰਗ ਲੈਟਰ ਮਿਲ ਗਿਆ ਤਾ। ਉੱਥੇ ਮੈਂ ਰਿਹਾ ਬਠਿੰਡੇ ਡੇਢ ਮਹੀਨਾ।
ਠੀਕ ਹੈ।
ਡੇਢ ਮਹੀਨਾ ਬਾਈ ਜਿਹੜੇ ਬਠਿੰਡੇ ਵਾਲੇ ਮਹਿਣਾ ਚੌਂਕ 'ਚ ਰਹਿੰਦਾ ਤਾ ਉੱਥੇ ਮੈਂ।
ਠੀਕ ਹੈ।
ਜਿਹੜਾ ਕੋਟ ਸ਼ਮੀਰ ਤੇ ਉੱਧਰ ਨੂੰ ਜਾਂਦਾ ਨਾ, ਤਲਵੰਡੀ ਸਾਬੋ ਨੂੰ।
ਹਾਂ।
ਉਹਤੇ ਬਾਅਦ ਫਿਰ ਮੇਰੀ ਇੱਧਰ ਕੱਚੀ ਟਰਾਂਸਫਰ ਹੋ ਗਈ ਹਾਈ ਕੋਰਟ।
ਅੱਛਾ।
ਠੀਕ ਹੈ।
ਹੁਣ ਮੈਂ ਹਾਈ ਕੋਰਟ ਦੇ ਜੱਜ ਕੋਲ ਆ।
ਚੰਡੀਗੜ੍ਹ?
ਚੰਡੀਗੜ੍ਹ। ਮਾਰਚ ਤੱਕ ਰਿਹਾ, ਉਹਦੇ ਬਾਅਦ ਫਿਰ ਮੈਨੂੰ ਬਠਿੰਡੇ ਜਾਣਾ ਪੈਣਾ।
ਠੀਕ ਹੈ।
ਹਾਂ।
ਵਧੀਆ ਘੁੰਮਦਾ ਰਹਿ।
ਤੇ ਫਿਰ ਮੈਨੂੰ ਉਹਦੇ ਕਰਕੇ ਤਾਂ ਏਰੀਆ ਦਾ ਪਤਾ।
ਨਹੀਂ, ਕਾਹਦੀਆਂ ਪੋਸਟ ਨਿਕਲਦੀਆਂ, ਕਾਹਦੀ ਨੌਕਰੀ ਕਾਹਦੀ ਹੈ, ਮੈਂ ਹਲੇ ਵੀ ਸਮਝਿਆ।
ਸੰਮਣ ਬਣਦੇ ਜਿਹੜੇ।
ਅੱਛਾ, ਸੰਮਣ ਬਣਦੇ ਠੀਕ ਹੈ, ਠੀਕ।
ਹਾਂ, ਸੰਮਣ।
ਕਲਾਸ 4।
ਕਲਾਸ 4 ਸੰਮਣ ਬਣਦੇ ਜਿਹੜੇ। ਜਿਹੜੇ ਇੱਕ ਆਪਾਂ ਫੜਾਉਣ ਜਾਇਆ ਕਰੇ ਸੰਮਣ ਜੇ।
ਹਾਂ, ਜਿੱਕਣਾ ਤੇਰਾ ਕੇਸ ਹੈ, ਤੇਰੇ ਘਰਾਂ ਸੰਮਣ ਫੜਾਉਣ ਜਾਣਾ।
ਠੀਕ ਹੈ, ਠੀਕ ਹੈ, ਹੁਣ ਅਸੀਂ ਸਮਝ ਗਏ, ਪੰਜਾਬੀ ਸਿੱਧੀ ਨਾ ਹੋ ਗਏ ਸਮਝੇ।
ਬਸ ਤੂੰ ਐਂ ਸਮਝ ਵੀ ਜਿਹੜਾ ਡਾਕੀਏ ਤੋਂ ਉੱਪਰ ਹੁੰਦਾ ਮਾੜਾ ਮੋਟਾ
ਮੰਨ ਲਾ ਤਾਂ ਸੰਮਣ ਨਹੀਂ ਫੜੇ।
ਠੀਕ ਹੈ।
ਐਪਲੀਕੇਸ਼ਨ ਲਿਖ ਦੇਣੀ ਜੱਜ ਸਾਹਿਬ ਨੇ ਵੀ ਜੇ ਤਾਂ ਕਹਿਤਾ ਮਜਬੂਰ ਕਿਤੇ ਗਿਆ ਪਿਆ ਯਾਰ, ਵੀ ਬਾਈ ਘਰਾਂ ਪਾਇਆ ਨਹੀਂ ਗਿਆ, ਤਿੰਨ ਚਾਂਸ ਦੇਣੇ ਆ।
ਠੀਕ ਹੈ।
ਉਹਦੇ ਬਾਅਦ ਤੇਰੇ ਵਾਰੰਟ ਕੱਢ ਦੇਣਾ ਉਹਨਾਂ ਨੇ।
ਠੀਕ ਹੈ।
ਸਾਡਾ ਕੰਮ ਆਏਂ ਆ ਵੀ ਉਹਨਾਂ ਨੂੰ ਜਵਾਬ ਦੇਣਾ ਜਾ ਕੇ ਜੱਜ ਨੂੰ।
ਠੀਕ ਹੈ।
ਵੀ ਘਰਾਂ ਜਾਂ ਮਿਲਿਆ
ਜਾਂ ਮਿਲਿਆ ਜਾਂ ਨਹੀਂ, ਜਾਂ ਫੜੇ ਜਾਂ ਨਹੀਂ, ਹੈ ਨਾ?
ਹਾਂ।
ਠੀਕ ਹੈ ਭਾਈ, ਕਰ ਲਿਓ ਬਾਈ ਨੌਲੇਜ ਆਪਣੇ ਉਹਦੇ 'ਚ ਵੀ ਕਾਹਦੀ ਨੌਕਰੀ ਕਰਦਾ। ਵੀ ਜੇ ਹੁਣ ਸਾਤੇ ਪੁੱਛਣੀ ਹੋਈ, ਫਿਰ ਅਸੀਂ ਸਿੱਧੇ ਪੰਜਾਬੀ ਸਮਝਾਉਂਗੇ ਤੁਹਾਨੂੰ। ਹੁਣ ਸਾਨੂੰ ਸਮਝ ਆ ਗਈ ਆ, ਸਾਨੂੰ ਵੀ ਅੱਜੇ ਪਤਾ ਲੱਗਿਆ, ਨਹੀਂ ਸਾਨੂੰ ਆਏਂ ਤਾਂ ਵੀ ਨੌਕਰੀ ਕਰਦਾ, ਇਹ ਨਹੀਂ ਪਤਾ ਕਾਹਦੀ ਕਰਦਾ। ਵੀ ਸਾਨੂੰ ਵੀ ਅੱਜ ਤੁਹਾਡੇ ਮਗਰ ਅੱਜੇ ਪਤਾ ਲੱਗਿਆ ਵੀ ਚਲੋ ਠੀਕ ਹੈ। ਮਿਲਦੇ ਆ ਫਿਰ ਕਿਸੇ ਅਗਲੇ ਵਲੌਗ 'ਚ।
ਹਾਂਜੀ, ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।